ਅੱਜ ਦਾ ਜਿਵੇਂ ਟਾਈਮ ਹੈ ਨਾ, ਆਪਾਂ ਸਮਾਰਟ ਵਰਕ ਕਰਦੇ ਹਾਂ, ਹਾਰਡ ਵਰਕ ਘੱਟ ਕਰਦੇ ਹਾਂ। ਸੋ ਸਿਮੀ, ਸਕੂਲ ਕਾਲਜ,
ਮੈਂ ਤਾਂ ਜੀ ਹਾਰਡ ਵਰਕ ਵਾਲੀ ਹਾਂ। ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਤਾਂ ਹਾਰਡ ਵਰਕ ਵਾਲੀ ਹਾਂ ਅੱਜ ਵੀ।
ਇਹ ਗੱਲ ਬਿਲਕੁਲ ਠੀਕ ਹੈ ਸਿਮੀ ਦੀ, ਕਿਉਂਕਿ ਅ, ਇੱਕ ਬੜੀ ਸਪੈਸ਼ਲ ਜੀ ਵੀਡੀਓ ਮੇਰੇ ਸਾਹਮਣੇ ਆਈ ਸੀਗੀ ਸਿਮੀ ਦੀ, ਜਿਸ 'ਚ ਸਿਮੀ ਕਹਿ ਰਹੇ ਆ, ਕਿਸੇ ਨੇ ਤੁਹਾਨੂੰ ਪੁੱਛਿਆ ਕਿ ਤੁਹਾਡਾ ਡ੍ਰੀਮ ਕੀ ਹੈ, ਸਿਮੀ ਨੇ ਅੱਗੋਂ ਕਿਹਾ ਕਿ ਮੇਰਾ ਡ੍ਰੀਮ ਹੈ ਕਿ ਮੈਂ ਪੰਜਾਬੀ Industry ਦੇ ਨਾਲ ਨਾਲ ਖੁਦ ਗਰੋ ਕਰਾਂ, ਮੈਂ ਦੇਖਾਂ ਪੰਜਾਬੀ Industry ਕਿੱਦਾਂ ਗਰੋ ਹੁੰਦੀ ਹੈ, ਔਰ ਉਹ ਹੋ ਵੀ ਰਹੀ ਹੈ। ਲੋਕ ਕਹਿੰਦੇ ਨੇ ਅਸੀਂ ਬਾਲੀਵੁੱਡ 'ਚ ਜਾਣਾ ਹੈ, ਅਸੀਂ ਹਾਲੀਵੁੱਡ 'ਚ ਜਾਣਾ ਹੈ, ਪਰ ਸਿਮੀ ਨੇ ਪੰਜਾਬੀ Industry ਗਰੋ ਹੁੰਦੀ ਵੀ ਦੇਖਣੀ ਹੈ ਔਰ ਦੇਖ ਵੀ ਰਹੇ ਹਾਂ।
ਹਾਂਜੀ ਹਾਂਜੀ ਮੇਰਾ ਕੋਈ ਇੱਦਾਂ ਖੈਰ ਮੋਟਿਵ ਵੀ ਨਹੀਂ ਆ ਜਾਂ ਇੱਦਾਂ ਵੀ ਨਹੀਂ ਆ ਕਿ ਨਹੀਂ ਜਾਣਾ ਕਿਤੇ ਜਾਂ ਇੱਦਾਂ ਕੋਈ ਇੱਦਾਂ ਦਾ ਸੋਚਿਆ ਵੀ ਨਹੀਂ ਮੈਂ। ਮੈਨੂੰ ਜਿੱਥੇ ਚੰਗਾ ਕੰਮ ਲੈ ਕੇ ਜਾਊਗਾ ਮੈਂ ਉੱਥੇ, ਮੈਨੂੰ ਚਾਹੇ ਅੰਗਰੇਜ਼ੀ ਸਿਨੇਮਾ, ਹਿੰਦੀ ਸਿਨੇਮਾ, ਤੇਲਗੂ, ਤਾਮਿਲ, ਜੋ ਮਰਜ਼ੀ ਦੇ ਦਿਓ, ਪਰ ਲੈਂਗੁਏਜ 'ਚ ਕੰਫਰਟੇਬਲ ਹੋਣੀ ਚਾਹੀਦੀ ਹੈ। ਪਰ ਮੇਰੀ ਜਿਹੜੀ ਪ੍ਰਾਇਓਰਿਟੀ ਆ ਉਹ ਪੰਜਾਬੀ ਸਿਨੇਮਾ। ਮੈਨੂੰ ਪਤਾ ਕਿ ਸਾਡੇ ਸਿਨੇਮਾ 'ਚ ਪੋਟੈਂਸ਼ੀਅਲ ਬਹੁਤ ਆ। ਆਪਾਂ ਤਾਂ ਹਜੇ ਮਤਲਬ ਹਜੇ ਤਾਂ ਕੁਛ ਕੀਤਾ ਹੀ ਨਹੀਂ, ਹਜੇ ਤਾਂ ਮਤਲਬ ਆਪਾਂ ਸਟਾਰਟ ਹੋ ਰਿਹਾ ਹੈ, ਤਾਂ ਸਾਡੀ ਸ- ਹਜੇ ਪਹਿਲੀ ਪੌੜੀ ਆ। ਜੇ ਤੁਸੀਂ ਪੰਦਰਾਂ ਦਸ ਪੰਦਰਾਂ ਸਾਲ ਪਿੱਛੇ ਜਾ ਕੇ ਦੇਖ ਲਓ, ਉਹ ਜੇ ਉਹਦੇ ਨਾਲ ਆਪਾਂ ਆਪਣਾ ਅੱਜ ਦਾ ਸਿਨੇਮਾ ਕੰਪੇਅਰ ਕਰੀਏ, oh my God, what a change.
ਸੋ ਜਿਵੇਂ ਤੁਸੀਂ ਹੁਣ ਚੇਂਜਸ ਦੱਸ ਰਹੇ ਹੋ, ਤੁਸੀਂ ਕੀ ਕੁਝ ਪਰਸਨਲੀ ਫੀਲ ਕੀਤਾ ਹੈ ਕਿ ਮੈਂ ਜਦੋਂ ਆਈ ਸੀ Industry ਦੇ ਵਿੱਚ ਉਦੋਂ ਮੈਂ ਕਿਸ ਤਰ੍ਹਾਂ ਕੰਮ ਸ਼ੁਰੂ ਕੀਤਾ ਸੀਗਾ ਔਰ ਹੁਣ ਜਿਹੜਾ ਕੰਮ ਚੱਲ ਰਿਹਾ ਹੈ ਉਹਦੇ 'ਚ ਕਿੰਨਾ ਕੁ ਚੇਂਜ ਹੈ?
ਮੈਨੂੰ ਲੱਗਦਾ ਜਿਹੜਾ ਔਖਾ ਵੇਲਾ ਉਹ ਦੇਖਿਆ ਨੀਰੂ ਮੈਮ ਨੇ। I I always say that and always feel ਕਿ ਉਹਨਾਂ ਨੇ ਔਖਾ ਵੇਲਾ ਦੇਖਿਆ। ਨੀਰੂ ਮੈਮ ਨੇ ਸਾਡੇ ਵਰਗੀਆਂ ਕੁੜੀਆਂ ਵਾਸਤੇ ਲਾਈਫ ਸੌਖੀ ਕਰਤੀ। ਇਨਫੈਕਟ ਜਿਹੜੇ ਰਾਹ ਜਿੱਦਾਂ ਹੁੰਦਾ ਨਾ ਆਪਾਂ ਕਿ ਉਹ she is taken that road less travelled, ਉਹਨਾਂ ਨੇ ਤਾਂ ਪਾਥ ਬਣਾਇਆ ਸਾਡੇ ਵਾਸਤੇ।
ਤੁਸੀਂ ਉਹਨਾਂ ਨੂੰ ਐਡਮਾਇਰ ਕਰਦੇ ਹੋ, ਆਈਡਲ ਮੰਨਦੇ ਹੋ, ਰਾਈਟ? ਔਰ ਉਹ ਅੱਜ ਵੀ ਆਪਣੀ Industry 'ਚ ਉਵੇਂ ਹੀ ਖੜ੍ਹੇ ਆ। ਉਹਨਾਂ ਦਾ ਹਾਰਡ ਵਰਕ, ਉਹਨਾਂ ਦਾ ਜਿਹੜੀ ਮਿਹਨਤ ਕਰਦੇ ਆ, ਜਿਹੜੀ ਉਹਨਾਂ ਨੇ ਫਿਟਨੈਸ ਦੇ ਨਾਲ ਲੋਕਾਂ ਨੂੰ ਇੰਸਪਾਇਰ ਕੀਤਾ ਹੈ ਨਾ, ਕਿਉਂਕਿ ਮੈਂ ਬਹੁਤ ਸਾਰੇ ਆਰਟਿਸਟਾਂ ਦਾ ਇਹ ਵੀ ਸੁਣਿਆ ਹੈ ਨਾ, ਗਿਫਟਸ ਆਉਂਦੇ ਨੇ, ਅ, ਬਹੁਤ ਕੁਝ ਆਉਂਦਾ, ਲੇਕਿਨ ਕੋਈ ਬਹੁਤ ਘੱਟ ਲੋਕ ਹੈ ਜਿਹੜੇ ਚੀਜ਼ਾਂ ਸੰਭ that's very good. ਇਹੀ ਮੈਂ ਪੁੱਛਣਾ ਚਾਹ ਰਹੀ ਸੀ, ਤੁਹਾਡਾ ਵੀ ਕੋਈ ਪਾਰਟਿਕੂਲਰ ਨਾਮ ਹੈ ਜਿਵੇਂ ਇਹਨਾਂ ਦਾ ਅਹਿਸਾਸਾਂ ਦੀ ਦੁਕਾਨ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ Hoshiar Singh ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਸੋ ਬੜੀ ਪਿਆਰੀ ਜੀ ਚੁਲਬੁਲੀ ਜੀ ਅਦਾਕਾਰਾ ਮੇਰੇ ਨਾਲ ਹੈਗੇ ਆ Simi Chahal, ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ। ਫਿਲਮ ਦੇ ਵਿੱਚ ਉਹਨਾਂ ਨੇ ਲੀਡ ਕੈਰੈਕਟਰ ਪਲੇ ਕੀਤਾ ਔਰ ਗਾਣਾ ਰਿਲੀਜ਼ ਹੋ ਗਿਆ ਹੈ, ਟ੍ਰੇਲਰ ਰਿਲੀਜ਼ ਹੋ ਗਿਆ, ਬਹੁਤ ਪਿਆਰਾ ਹੈ, ਬਹੁਤ ਪਿਆਰ ਵੀ ਮਿਲ ਰਿਹਾ ਹੈ। ਔਰ ਸਿਮੀ ਮੇਰੇ ਨਾਲ ਹੈਗੇ ਆ ਇਸ ਟਾਈਮ। ਸਿਮੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you so much.
So Hoshiar Singh ਆ ਰਹੀ ਹੈ, ਪਹਿਲਾਂ ਤਾਂ ਮੈਨੂੰ ਲੱਗਦਾ ਹੁਸ਼ਿਆਰੀ ਤੇ ਹੀ ਗੱਲ ਕਰ ਲਈਏ ਥੋੜ੍ਹੀ ਜਿਹੀ, ਹੈ ਨਾ? ਸੋ ਇੰਨੇ ਤੁਸੀਂ ਕਿਊਟ ਹੋ, ਇੰਨੇ ਤੁਸੀਂ ਹੈ ਨਾ ਪਿਆਰੇ ਹੋ, ਕਦੀ ਲਾਈਫ 'ਚ ਹੁਸ਼ਿਆਰੀ ਕੀਤੀ ਹੈ, ਲਾਈਕ ਸਮਾਰਟਲੀ ਪਲੇ ਕੀਤਾ ਕਦੇ?
Thank you Manpreet. ਮੈਨੂੰ ਇਹ ਤਾਂ ਮੈਂ ਤੁਹਾਨੂੰ ਵੀ ਪੁੱਛ ਸਕਦੀ ਆ, ਇਹ ਕੁਐਸਚਨ ਤਾਂ ਰਿਵਰਸ ਵੀ ਹੋ ਸਕਦਾ। ਹੁਸ਼ਿਆਰੀ ਮਤਲਬ ਇੱਕ ਮੈਨੂੰ ਸਮਝਾਓ ਤੁਸੀਂ ਹੁਸ਼ਿਆਰੀ ਕਿਹਨੂੰ ਕਹਿੰਦੇ ਹੋ, ਕਿਸ ਚੀਜ਼ ਨੂੰ ਕਹਿੰਦੇ ਹੋ?
ਜਿਵੇਂ ਅੱਜ ਦਾ ਟਾਈਮ ਹੈ ਨਾ, I know I know I know, ਮੈਂ ਅੱਜ ਦਾ ਜਿਵੇਂ ਟਾਈਮ ਹੈ ਨਾ, ਆਪਾਂ ਸਮਾਰਟ ਵਰਕ ਕਰਦੇ ਹਾਂ, ਹਾਰਡ ਵਰਕ ਘੱਟ ਕਰਦੇ ਹਾਂ।
ਕਿਉਂਕਿ ਇੱਥੇ ਡਿਫਰੈਂਟ ਆ ਹੁਸ਼ਿਆਰੀ। ਹਾਂ,
ਸੋ ਸਿਮੀ, ਸਕੂਲ ਕਾਲਜ,
ਮੈਂ ਤਾਂ ਜੀ ਹਾਰਡ ਵਰਕ ਵਾਲੀ ਹਾਂ।
ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਤਾਂ ਹਾਰਡ ਵਰਕ ਵਾਲੀ ਹਾਂ ਅੱਜ ਵੀ ਥੋੜਾ।
Good, that's good.
I'm little old school, so ਹਜੇ ਸਮਾਰਟ ਵਰਕ ਤੱਕ ਮੈਂ ਪਹੁੰਚੀ ਨਹੀਂ, ਕੀ ਪਤਾ ਪਹੁੰਚ ਜਾ, I don't know, or maybe like a good mix of both, like a little bit of hard work, little bit of ਹੈ ਨਾ, ਸਮਾਰਟ ਵਰਕ।
Okay okay ਜ਼ਰੂਰੀ ਹੈ, ਹੈ ਨਾ, ਅੱਜ ਦੇ ਟਾਈਮ ਤੇ ਇਹ ਚੀਜ਼ਾਂ ਮੈਨੂੰ ਲੱਗਦਾ।
ਮੈਨੂੰ ਹੋ ਸਕਦਾ, ਮੈਨੂੰ ਲੱਗਦਾ ਹੋ ਸਕਦਾ।
ਇਹ ਇਹ ਗੱਲ ਬਿਲਕੁਲ ਠੀਕ ਹੈ ਸਿੰਮੀ ਦੀ, ਕਿਉਂਕਿ ਅ, ਇੱਕ ਬੜੀ ਸਪੈਸ਼ਲ ਜੀ ਵੀਡੀਓ ਮੇਰੇ ਸਾਹਮਣੇ ਆਈ ਸੀਗੀ ਸਿੰਮੀ ਦੀ, ਜਿਸ 'ਚ ਸਿੰਮੀ ਕਹਿ ਰਹੇ ਆ, ਕਿਸੇ ਨੇ ਤੁਹਾਨੂੰ ਪੁੱਛਿਆ ਕਿ ਤੁਹਾਡਾ ਡ੍ਰੀਮ ਕੀ ਹੈ?
ਜੀ।
ਸਿੰਮੀ ਨੇ ਅੱਗੋਂ ਕਿਹਾ ਕਿ ਮੇਰਾ ਡ੍ਰੀਮ ਹੈ ਕਿ ਮੈਂ ਪੰਜਾਬੀ Industry ਦੇ ਨਾਲ ਨਾਲ ਖੁਦ ਗਰੋ ਕਰਾਂ, ਮੈਂ ਦੇਖਾਂ ਪੰਜਾਬੀ Industry ਕਿੱਦਾਂ ਗਰੋ ਹੁੰਦੀ ਹੈ, ਔਰ ਉਹ ਹੋ ਵੀ ਰਹੀ ਹੈ।
ਯਾ, ਹਾਂਜੀ, ਬਿਲਕੁਲ।
ਤੇ ਤੁਸੀਂ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ ਅ, ਇਸ Industry ਦੇ ਵਿੱਚ ਵੀ। ਸੋ ਇਹ ਇਹ ਐਡੀ ਵੱਡੀ ਸਟੇਟਮੈਂਟ, ਲੋਕ ਕਹਿੰਦੇ ਨੇ ਅਸੀਂ ਬਾਲੀਵੁੱਡ 'ਚ ਜਾਣਾ ਹੈ, ਅਸੀਂ ਹਾਲੀਵੁੱਡ 'ਚ ਜਾਣਾ ਹੈ, ਪਰ ਸਿੰਮੀ ਨੇ ਪੰਜਾਬੀ Industry ਗਰੋ ਹੁੰਦੀ ਵੀ ਦੇਖਣੀ ਹੈ ਔਰ ਦੇਖ ਵੀ ਰਹੇ ਹੈ।
ਹਾਂਜੀ ਹਾਂਜੀ ਨਹੀਂ, ਮੇਰਾ ਸ਼ੁਰੂ ਤੋਂ ਹੀ ਇਹ ਰਿਹਾ। ਮੇਰਾ ਕੋਈ ਇੱਦਾਂ ਖੈਰ ਮੋਟਿਵ ਵੀ ਨਹੀਂ ਆ ਜਾਂ ਇੱਦਾਂ ਵੀ ਨਹੀਂ ਆ ਕਿ ਨਹੀਂ ਜਾਣਾ ਕਿਤੇ ਜਾਂ ਇੱਦਾਂ ਕੋਈ ਇੱਦਾਂ ਦਾ ਸੋਚਿਆ ਵੀ ਨਹੀਂ ਮੈਂ।
ਹੂੰ ਹੂੰ ਹੂੰ
ਮੈਨੂੰ ਜਿੱਥੇ ਚੰਗਾ ਕੰਮ ਲੈ ਕੇ ਜਾਊਗਾ ਮੈਂ ਉੱਥੇ, ਮੈਨੂੰ ਚਾਹੇ ਅੰਗਰੇਜ਼ੀ ਸਿਨੇਮਾ, ਹਿੰਦੀ ਸਿਨੇਮਾ, ਤੇਲਗੂ, ਤਾਮਿਲ, ਜੋ ਮਰਜ਼ੀ ਦੇ ਦਿਓ, ਪਰ ਲੈਂਗੁਏਜ 'ਚ ਕੰਫਰਟੇਬਲ ਹੋਣੀ ਚਾਹੀਦੀ ਹੈ। ਪਰ ਮੇਰੀ ਜਿਹੜੀ ਪ੍ਰਾਇਓਰਿਟੀ ਆ ਉਹ ਪੰਜਾਬੀ ਸਿਨੇਮਾ।
ਹੂੰ
ਮਤਲਬ ਹੋ ਸਕਦਾ ਜੇ ਕਦੀ ਫਿਊਚਰ 'ਚ ਕੋਈ ਚੰਗਾ ਪ੍ਰੋਜੈਕਟ ਆਵੇ ਜਿਹੜਾ ਮੈਨੂੰ ਲੱਗੇ ਕਿ ਹਾਂਜੀ ਮੈਂ ਇਹ ਸਕ੍ਰਿਪਟ ਕਰਨਾ ਚਾਹੁੰਦੀ ਹਾਂ, ਹੋ ਸਕਦਾ ਮੈਂ ਕਿਤੇ ਨਾ ਕਿਤੇ ਕਰ ਲਾਂ।
ਹੂੰ
ਹਾਲਾਂਕਿ ਮੈਂ ਸੋਚਿਆ ਨਹੀਂ ਇਸ ਬਾਰੇ ਇੰਨਾ, ਪਰ ਮੇਰੀ ਜਿਹੜੀ ਪ੍ਰਾਇਓਰਿਟੀ ਰਹਿੰਦੀ ਆ ਜਾਂ ਜਿੱਥੇ ਮੇਰੀ ਆ ਕੇ ਸੋਚ ਮੁੱਕ ਜਾਂਦੀ ਹੈ ਜਿਹਨੂੰ ਕਹਿ ਸਕਦੇ, ਉਹ ਪੰਜਾਬੀ ਸਿਨੇਮਾ।
ਹੂੰ
ਮੈਂ ਪੰਜਾਬੀ ਸਿਨੇਮਾ ਨੂੰ ਹੀ ਗਰੋ ਹੁੰਦਾ ਹੋਇਆ ਦੇਖਣਾ ਚਾਹੁੰਦੀ ਹਾਂ, ਕਿਉਂਕਿ ਮੈਨੂੰ ਪਤਾ ਕਿ ਸਾਡੇ ਸਿਨੇਮਾ 'ਚ ਪੋਟੈਂਸ਼ੀਅਲ ਬਹੁਤ ਆ। ਆਪਾਂ ਤਾਂ ਹਜੇ ਮਤਲਬ ਹਜੇ ਤਾਂ ਕੁਛ ਕੀਤਾ ਹੀ ਨਹੀਂ, ਹਜੇ ਤਾਂ ਮਤਲਬ ਆਪਾਂ ਸਟਾਰਟ ਹੋ ਰਿਹਾ ਹੈ, ਤਾਂ ਸਾਡੀ ਸ ਹਜੇ ਪਹਿਲੀ ਪੌੜੀ ਆ।
ਹੂੰ ਹੂੰ
ਜੇ ਤੁਸੀਂ ਪੰਦਰਾਂ ਦਸ ਪੰਦਰਾਂ ਸਾਲ ਪਿੱਛੇ ਜਾ ਕੇ ਦੇਖ ਲਓ, ਉਹ ਜੇ ਉਹਦੇ ਨਾਲ ਆਪਾਂ ਆਪਣਾ ਅੱਜ ਦਾ ਸਿਨੇਮਾ ਕੰਪੇਅਰ ਕਰੀਏ, oh my God, what a change!
ਹੂੰ ਹੂੰ
ਇੰਨੇ ਜ਼ਿਆਦਾ ਐਕਸਪੈਰੀਮੈਂਟਸ ਹੋ ਰਹੇ ਨੇ, ਇੰਨੇ ਜ਼ਿਆਦਾ ਕੁੜੀਆਂ ਨੂੰ ਮੇਨ ਲੀਡ 'ਤੇ ਰੱਖ ਕੇ ਜਾਂ ਪ੍ਰੋਟੈਗਨਿਸਟ ਰੱਖ ਕੇ ਸਕ੍ਰਿਪਟ ਸੋਚੀਆਂ ਜਾ ਰਹੀਆਂ ਨੇ, ਸਕ੍ਰਿਪਟਸ ਬਣ ਰਹੀਆਂ ਨੇ।
ਹੂੰ ਹੂੰ
ਅਤੇ ਮੈਂ ਵੀ I have been fortunate ਕਿ ਮੈਂ ਇੱਕ ਦੋ ਉਹੋ ਜਿਹੀ ਸਕ੍ਰਿਪਟਸ ਮਤਲਬ ਕੀਤੀਆਂ ਵੀ ਨੇ, ਅਤੇ ਉਹ ਬਹੁਤ ਵਧੀਆ ਲੱਗਦਾ ਕਰਕੇ, ਇੱਦਾਂ ਲੱਗਦਾ ਕਿ ਹਾਂਜੀ ਹੁਣ ਆਪਾਂ ਵਧੀਆ ਗੱਲਾਂ 'ਤੇ ਆ ਰਹੇ ਹਾਂ।
ਹੂੰ ਹੂੰ ਸੋ ਅ, ਤੁਸੀਂ ਜਦੋਂ ਦੇ Industry ਚੋਂ ਹੈ ਨਾ, ਸੋ ਜਿਵੇਂ ਤੁਸੀਂ ਹੁਣ ਚੇਂਜਸ ਦੱਸ ਦੱਸ ਰਹੇ ਹੋ, ਤੁਸੀਂ ਕੀ ਕੁਝ ਪਰਸਨਲੀ ਫੀਲ ਕੀਤਾ ਹੈ ਕਿ ਮੈਂ ਜਦੋਂ ਆਈ ਸੀ Industry ਦੇ ਵਿੱਚ ਉਦੋਂ ਮੈਂ ਕਿਸ ਤਰ੍ਹਾਂ ਕੰਮ ਸ਼ੁਰੂ ਕੀਤਾ ਸੀਗਾ ਔਰ ਹੁਣ ਜਿਹੜਾ ਕੰਮ ਚੱਲ ਰਿਹਾ ਹੈ ਉਹਦੇ 'ਚ ਕਿੰਨਾ ਕੁ ਚੇਂਜ ਹੈ?
ਅਤੇ I think Manpreet, ਮੈਂ ਆਈ ਉਦੋਂ ਸੀ ਜਦੋਂ ਚੇਂਜ ਹੋ ਗਿਆ ਸੀ, ਮਤਲਬ because I'm pretty new, ਮਤਲਬ ਇੰਨਾ ਹਜੇ ਟਾਈਮ ਹੋਇਆ ਨਹੀਂ, ਤੇ ਵਿੱਚ ਦੋ ਤਿੰਨ ਸਾਲ ਤਾਂ ਕੋਵਿਡ ਹੀ, <laughs> ਮੈਂ ਉਹਨੂੰ ਤਾਂ ਮੈਂ ਕੰਸੀਡਰ ਹੀ ਨਹੀਂ ਕਰਦੀ ਕਿਉਂਕਿ we were just in Covid, ਤੇ ਇੱਕ ਡੇਢ ਸਾਲ ਤਾਂ ਆਈ ਵਾਸ ਜਸਟ ਰੈਸਟਿੰਗ ਕਿਉਂਕਿ ਕੋਈ ਚੰਗੀ ਮੈਨੂੰ ਸਕ੍ਰਿਪਟਸ ਦਿਲ ਨੂੰ ਨਹੀਂ ਸੀ ਲੱਗ ਰਹੀਆਂ।
ਹਾਂ, ਕੋਵਿਡ ਨੇ ਸਾਰਾ। ਰਾਈਟ ਰਾਈਟ ਰਾਈਟ
ਪਰ ਚੇਂਜ ਆਲਰੇਡੀ ਆ ਚੁੱਕਾ ਸੀ। ਮੈਨੂੰ ਲੱਗਦਾ ਜਿਹੜਾ ਔਖਾ ਵੇਲਾ ਉਹ ਦੇਖਿਆ ਨੀਰੂ ਮੈਮ ਨੇ। I I always say that and always feel ਕਿ ਉਹਨਾਂ ਨੇ ਔਖਾ ਵੇਲਾ ਦੇਖਿਆ।
ਨੀਰੂ ਮੈਮ ਨੇ ਸਾਡੇ ਵਰਗੀਆਂ ਕੁੜੀਆਂ ਵਾਸਤੇ ਲਾਈਫ ਸੌਖੀ ਕਰਤੀ। ਇਨਫੈਕਟ ਜਿਹੜੇ ਰਾਹ ਜਿੱਦਾਂ ਹੁੰਦਾ ਨਾ ਆਪਾਂ ਕਿ ਉਹ she is taken that road less travelled, ਉਹਨਾਂ ਨੇ ਤਾਂ ਪਾਥ ਬਣਾਇਆ ਸਾਡੇ ਵਾਸਤੇ।
ਹੂੰ ਹੂੰ ਹੂੰ
ਪਹਿਲਾਂ ਜਿਹੜੇ ਰਾਹ ਨਹੀਂ ਬਣੇ ਹੋਏ ਸੀ ਕੁੜੀਆਂ ਵਾਸਤੇ, ਉਹ ਉਹਨਾਂ ਨੇ ਬਣਾਏ ਨੇ, and hats off to her ਕਿ ਉਹਨਾਂ ਨੇ ਉਹ ਔਖਾ ਵੇਲਾ ਦੇਖਿਆ ਔਰ ਉਹਨਾਂ ਨੇ ਕਿੱਥੇ ਕਿੱਥੇ ਸਟੈਂਡ ਲਿਆ ਹੋਊਗਾ ਕੁੜੀਆਂ ਵਾਸਤੇ ਕਿ ਨਹੀਂ, ਮੈਂ ਇੱਦਾਂ, ਮੈਂ ਮੈਨੂੰ ਇਹ ਚਾਹੀਦਾ ਜਾਂ ਇੱਦਾਂ ਜੋ ਵੀ ਆਰਟਿਸਟ ਡਿਜ਼ਰਵ ਕਰਦਾ, ਸਪੈਸ਼ਲੀ ਉਹਨਾਂ ਵਰਗੇ ਆਰਟਿਸਟ ਡਿਜ਼ਰਵ ਕਰਦੇ ਨੇ।
ਹੂੰ
ਸੋ I feel ਕਿ ਮਤਲਬ ਮੈਂ ਸਭ ਤੋਂ ਵੱਡਾ ਮਤਲਬ ਉਹਨਾਂ ਨੂੰ ਸ਼੍ਰੇਅ ਦਿੰਦੀ ਹਾਂ ਹਮੇਸ਼ਾ ਕਿ ਆਪਾਂ ਤਾਂ this is easy, ਮੈਨੂੰ ਲੱਗਦਾ this is the easy way.
ਹੂੰ। ਸੋ ਤੁਸੀਂ ਉਹਨਾਂ ਨੂੰ ਐਡਮਾਇਰ ਕਰਦੇ ਹੋ, ਆਈਡਲ ਮੰਨਦੇ ਹੋ, ਰਾਈਟ? ਔਰ ਉਹ ਅੱਜ ਵੀ ਆਪਣੀ Industry 'ਚ ਉਵੇਂ ਹੀ ਖੜੇ ਆ। ਉਹਨਾਂ ਦਾ ਹਾਰਡ ਵਰਕ, ਉਹਨਾਂ ਦਾ ਜਿਹੜੀ ਮਿਹਨਤ ਕਰਦੇ ਆ, ਜਿਹੜੀ ਉਹਨਾਂ ਨੇ ਫਿਟਨੈਸ ਦੇ ਨਾਲ ਲੋਕਾਂ ਨੂੰ ਇਨਸਪਾਇਰ ਕੀਤਾ ਹੈ ਨਾ।
Inspiration ਨੇ ਮੈਮ ਤਾਂ, ਸਿੱਧੇ ਸਿੱਧੇ inspiration ਨੇ।
Inspiration, right right
ਮਤਲਬ ਮੈਨੂੰ ਲੱਗਦਾ ਜੇ ਉਹ ਜਿਸ ਹਿਸਾਬ ਨਾਲ ਮੈਮ ਨੇ ਆਪਣੇ ਆਪ ਨੂੰ ਹੁਣ ਤੱਕ ਕੈਰੀ ਕੀਤਾ, ਉਹ ਤਾਂ ਸਿੱਧੀ ਸਿੱਧੀ ਇੰਸਪੀਰੇਸ਼ਨ ਆ। ਜਿੱਦਾਂ ਆਪਾਂ ਪੰਜਾਬੀ Industry 'ਚ ਮੈਂ ਕਿਸੇ ਹੋਰ ਨੂੰ ਤਾਂ ਮਤਲਬ ਇੱਦਾਂ ਐਜ਼ ਐਨ ਇੰਸਪੀਰੇਸ਼ਨ ਕੋਈ ਹੈ ਹੀ ਨਹੀਂ ਹੋਰ, it's just ma'am.
hmm correct
ਤੇ ਫਿਰ ਜਦੋਂ ਉਹਨਾਂ ਦੀ ਜਰਨੀ ਵੀ ਦੇਖੋ ਤਾਂ ਹੀ ਤਾਂ ਇੱਦਾਂ ਇੰਨਾ ਪ੍ਰਾਊਡ ਫੀਲ ਹੁੰਦਾ ਮੈਮ ਨੂੰ ਦੇਖ ਕੇ, ਇੰਨੀ ਖੁਸ਼ੀ ਹੁੰਦੀ ਆ ਕਿ ਇਹ ਮੈਮ ਹੀ ਨੇ ਜਿਨ੍ਹਾਂ ਨੇ ਸਾਡੇ ਵਾਸਤੇ ਥੋੜ੍ਹਾ ਜਿਹਾ ਇੱਦਾਂ ਕਰਤਾ।
hmm
ਹੁਣ ਆਪਾਂ ਤਾਂ ਫਿਰ ਵੀ ਸੌਖੇ ਹਾਂ ਅਸੀਂ।
correct correct ਕਿਉਂਕਿ Sartaj ਜੀ ਦੀ ਪਹਿਲਾਂ ਫਿਲਮ ਆਈ ਸੀ ਵੀ ਨਾਲ ਨੀਰੂ ਮੈਮ ਸੀਗੇ, ਹੈ ਨਾ?
Yeah yeah yeah
ਸੋ ਜਦੋਂ ਇਹ ਪੋਸਟਰ ਰਿਲੀਜ਼ ਹੋਇਆ, ਵੀ ਵਰ ਲਾਈਕ ਕਿ ਸ਼ਾਇਦ ਨੀਰੂ ਮੈਮ ਹੀ ਹੋਣਗੇ, ਹੈ ਨਾ, ਨਾਲ ਗੈਸਿਸ ਤੇ।
yeah yeah
ਪਰ ਜਦੋਂ ਤੁਹਾਡੀ ਅਨਾਉਂਸਮੈਂਟ ਹੋਈ ਤਾਂ ਆਪਾਂ ਕਿਹਾ ਯਾਰ ਹੁਣ ਤਾਂ ਹੋਰ ਵੀ ਜ਼ਿਆਦਾ ਸਵਾਦ ਆਊਗਾ, ਕਿਉਂਕਿ ਤੁਹਾਡੀ ਜਿਹੜੀ ਕਿਊਟਨੈਸ ਅਸੀਂ ਸਕਰੀਨ ਤੇ ਦੇਖਦੇ ਹਾਂ, ਮਤਲਬ ਅਗਰ ਕੋਈ ਨਹੀਂ ਵੀ ਹੱਸਣਾ ਚਾਹੁੰਦਾ ਨਾ, ਉਹ ਤੁਹਾਡੀ ਸਮਾਈਲ ਦੇਖ ਕੇ ਤਾਂ ਵੀ ਹੱਸ ਲੂਗਾ।
Thank you, thank you Manpreet, thank you. ਨਹੀਂ ਨਹੀਂ, ਮੈਂ ਮੈਨੂੰ ਵੀ ਬਹੁਤ ਪੋਜ਼ਿਟਿਵ ਫੀਡਬੈਕ ਮਿਲ ਰਿਹਾ Sartaj ਸਰ ਨਾਲ ਪੇਅਰਿੰਗ ਤੇ।
ਹੂੰ
ਬਹੁਤ ਸਾਰੇ ਮੈਸੇਜਸ ਆਏ ਜਿਹੜੇ ਯੂਜੂਅਲੀ ਜਿੱਦਾਂ ਜਦੋਂ ਮੈਂ ਰੈਗੂਲਰ ਕੰਮ ਕਰਦੀ ਹਾਂ ਉਦੋਂ ਜਿਹੜੇ ਲੋਕਾਂ ਦੇ ਨਹੀਂ ਵੀ ਆਉਂਦੇ, ਉਹਨਾਂ ਦੇ ਵੀ ਸਪੈਸ਼ਲੀ ਮੈਸੇਜ ਆਏ ਕਿ ਟ੍ਰੇਲਰ ਬਹੁਤ ਚੰਗਾ ਸੀ, ਪੇਅਰ ਬਹੁਤ ਪਿਆਰਾ ਲੱਗ ਰਿਹਾ ਤੁਹਾਡੇ ਦੋਵਾਂ ਦਾ, ਕੰਪਲੀਮੈਂਟ ਕਰ ਰਹੇ ਹੋ ਇੱਕ ਦੂਜੇ ਨੂੰ। ਤਾਂ ਮੈਨੂੰ ਖੁਸ਼ੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਮ ਜਦੋਂ ਮੂਵੀ ਆਉਣ ਤੋਂ ਪਹਿਲਾਂ ਹੀ ਆਲਰੇਡੀ ਪੇਅਰ ਨੂੰ ਇੰਨੀ ਐਕਸੈਪਟੈਂਸ ਮਿਲ ਜੇ, ਕੋਈ ਫਰੈਸ਼ ਪੇਅਰ ਨੂੰ, ਤਾਂ ਫਿਰ ਆਲਰੇਡੀ ਬਹੁਤ ਖੁਸ਼ੀ ਹੁੰਦੀ ਆ।
ਸਿਮੀ, ਇਹ ਇਹ ਚੇਂਜ ਜ਼ਰੂਰੀ ਸੀਗਾ ਔਰ ਲੋਕ ਦੇਖਣਾ ਚਾਹੁੰਦੇ ਨੇ ਕੁਝ ਨਵਾਂ Industry 'ਚ, ਜਿਵੇਂ ਤੁਸੀਂ ਵੀ ਦੱਸਿਆ, ਹੈ ਨਾ? ਸੋ ਫਿਲਮ ਦੇ ਵਿੱਚ ਥੋੜਾ ਬਹੁਤ ਸੀਰੀਅਸ ਵੀ ਦੇਖ ਰਹੇ ਅਸੀਂ ਤੁਹਾਨੂੰ, ਸਿਮੀ ਸੀਰੀਅਸ ਹੋ ਕੇ ਕੰਮ ਕਰ ਰਹੀ ਹੈ ਫਿਲਮ ਦੇ ਵਿੱਚ, ਔਰ ਅਸੀਂ ਦੇਖਿਆ ਹੈ ਨਾ, ਕਿੰਨਾ ਕੁ ਟਫ ਸੀਗਾ?
ਯਾ ਨਹੀਂ ਨਹੀਂ, ਟਫ ਤਾਂ ਨਹੀਂ ਆ ਮੈਂ, ਨਾਟ ਐਟ ਆਲ।
Not at all, okay. Hmm
ਮੈਂ ਮੈਂ ਹਜੇ ਵੀ ਦੋ ਤਿੰਨ ਇੰਟਰਵਿਊਜ਼ 'ਚ ਪਹਿਲਾਂ ਆਈ ਆਨਸਰਡ ਅ ਕੁਐਸਚਨ ਜਿੱਥੇ ਉਹ ਕਹਿੰਦੇ ਸੀ ਕਿੰਨਾ ਕੁ ਡਰ ਲੱਗਦਾ ਜਾਂ ਟਫ ਲੱਗਦਾ, and I always tell people ਕਿ ਹਜੇ ਫਿਲਹਾਲ ਹੁਣ ਤੱਕ ਇਹੋ ਜਿਹਾ ਕੋਈ ਕੈਰੈਕਟਰ ਨਹੀਂ ਮੈਂ ਕੀਤਾ ਜਿੱਥੇ ਮੈਨੂੰ ਡਰ ਲੱਗਿਆ ਹੋਵੇ।
okay
ਕੋਈ ਵੀ ਕੈਰੈਕਟਰ ਇਹੋ ਜਿਹਾ ਨਹੀਂ ਸੀ ਜਿੱਥੇ ਮੈਨੂੰ ਇਹ ਸੋਚਣ ਸੋਚਣਾ ਪਿਆ ਹੋਵੇ, ਓ ਮਾਈ ਗੋਡ, ਮੈਂ ਇਹ ਕਿੱਦਾਂ ਕਰੂੰਗੀ। ਤਾਂ I really want to do that, so hopefully it'll happen ਵੀ ਹੋਊਗਾ ਉੱਦਾਂ, ਪਰ ਫਿਲਹਾਲ ਤਾਂ ਮਤਲਬ ਐਵਰੀਥਿੰਗ is like, ਓ ਅੱਛਾ ਇਹ ਕਰਨਾ, ਚਲੋ let's do this.
hmm
<laughs> ਹਜੇ ਤਾਂ ਐਕਸਾਈਟਮੈਂਟ ਹੀ ਆ ਮਤਲਬ।
ਆਪਾਂ ਖੁਦ ਵੀ ਮਾਣ ਮਹਿਸੂਸ ਕਰਦੇ ਹਾਂ, ਤੁਸੀਂ ਤੁਹਾਡੇ ਵਰਗੀਆਂ ਕੁੜੀਆਂ Industry 'ਚ ਆਉਂਦੀਆਂ ਨੇ ਔਰ ਲੋਕ ਪਿਆਰ ਕਰਦੇ ਨੇ ਤੁਹਾਨੂੰ, ਤੁਹਾਡੇ ਕੰਮ ਨੂੰ। ਸੋ Hoshiar Singh ਦੀ ਗੱਲ ਅਸੀਂ ਕਰਾਂਗੇ। Hoshiar Singh ਬਹੁਤ ਸੋਹਣਾ ਮੈਸੇਜ ਲੈ ਕੇ ਆ ਰਹੀ ਹੈ ਫਿਲਮ ਕਿ ਬੱਚੇ ਸਭ ਦੇ ਹੁਸ਼ਿਆਰ ਨੇ, ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਨਾ, right, if I am not wrong?
Yes.
ਤੇ ਟ੍ਰੇਲਰ ਬਹੁਤ ਪਿਆਰਾ ਹੈ। ਸੋ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹੂੰਗੀ ਮੈਂ ਕਿ ਫਿਲਮ ਦੇ ਵਿੱਚ ਇਸ ਤੋਂ ਇਲਾਵਾ ਇੰਗਲਿਸ਼ ਦਾ ਬੜਾ ਜ਼ਿਕਰ ਹੋਇਆ ਹੈ ਨਾ, ਸੋ ਇਹ ਇਹ ਸਭ ਕੀ ਚੱਲ ਰਿਹਾ ਹੈ? ਮੈਂ ਜ਼ਰੂਰ ਸਮਝਣਾ ਚਾਹੂੰਗੀ, ਇੰਪੋਰਟੈਂਸ ਇੰਗਲਿਸ਼ ਦੀ ਹੈ ਜਾਂ ਜਿਹੜਾ ਕੰਪੈਰੀਜ਼ਨ ਚੱਲ ਰਿਹਾ ਹੈ ਜਾਂ ਤੁਹਾਡੀਆਂ ਕਰੈਕਸ਼ਨਸ ਹੋ ਰਹੀਆਂ ਨੇ ਇੰਗਲਿਸ਼ ਦੀਆਂ?
ਹਾਂਜੀ, ਨਹੀਂ, ਇੰਗਲਿਸ਼ ਐਡਾ ਵੱਡਾ ਮੁੱਦਾ ਨਹੀਂ ਆ ਇਸ ਮੂਵੀ 'ਚ, ਬਟ ਮੁੱਦਾ ਇਹ ਆ ਕਿ ਦੋ ਤਰ੍ਹਾਂ ਦੇ ਟੀਚਰਸ ਨੇ।
ਓਕੇ ਹੂੰ
ਇੱਕ ਤਾਂ ਜੀ ਕੀਰਤ ਵਰਗੀ, ਜਿਹੜੀ ਕਹਿੰਦੀ ਆ ਵੀ ਸੌ ਬਟਾ ਸੌ ਚਾਹੀਦੇ ਨੇ, ਰੱਟਾ ਮਾਰ ਕੇ ਲੈ ਕੇ ਆਓ, ਸਮਝ ਚਾਹੇ ਕੁਛ ਨਾ ਆਵੇ ਨਿਆਣਿਆਂ ਨੂੰ।
ਓਕੇ ਓਕੇ
ਤੇ ਇੱਕ ਨੇ ਫਿਰ Hoshiar Singh ਵਰਗੇ, ਜਿਹੜੇ ਆਉਂਦੇ ਨੇ ਇੱਕ ਦਿਨ ਸਕੂਲ 'ਚ ਤੇ ਪੂਰੀ ਦੁਨੀਆ ਹਿੱਲ ਜਾਂਦੀ ਆ, ਮਤਲਬ ਪੂਰਾ ਸਕੂਲ ਉਹ ਇੱਦਾਂ ਕਰ ਦਿੰਦੇ ਨੇ ਅਪਸਾਈਡ ਡਾਊਨ। ਤੇ ਉਹ ਕਹਿੰਦੇ ਨੇ ਕਿ ਉਹੋ ਜਿਹੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਜਿਹੜਾ ਤੁਸੀਂ ਰੀਅਲ ਲਾਈਫ 'ਚ ਆਪਣੇ ਕੁਛ ਸਿੱਖ ਨਾ ਪਾਓ ਤੇ ਅਪਣਾ ਨਾ ਸਕੋ ਤੇ ਇੰਪਲੀਮੈਂਟ ਨਾ ਕਰ ਸਕੋ।
ਹੂੰ
ਜੇ ਬੱਚਾ ਸੌ ਬਟਾ ਸੌ ਲੈ ਕੇ ਆਈ ਜਾਂਦਾ, ਪਰ ਜੇ ਉਹਨੂੰ ਰੀਅਲ ਲਾਈਫ 'ਚ ਕੁਛ ਕਰਨਾ ਪੈ ਜਾਏ ਇੱਕਦਮ ਜਾਂ ਉਹੀ ਨੌਲੇਜ ਨੂੰ ਇੰਪਲੀਮੈਂਟ ਕਰਨਾ ਪੈ ਜਾਏ, ਉਹਨੂੰ ਉਹ ਨਾ ਸਮਝ ਆਵੇ।
ਹੂੰ
ਜਿੱਦਾਂ ਹੁਣ ਆਪਾਂ, ਮੈਨੂੰ ਲੱਗਦਾ ਮਨਪ੍ਰੀਤ, ਨਿੱਕੇ ਹੁੰਦੇ ਕਿੰਨੀ ਥਿਊਰਮਸ ਪੜ੍ਹੀਆਂ ਨੇ, ਕਿੰਨੀ ਉਹ ਗਣੇ ਜਾਂ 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 ਆਪਾਂ ਕਈ ਅ- ਸਾਨੂੰ ਵੀ ਪਤਾ ਕਿੰਨੇ ਸਬਜੈਕਟ ਸੀ, ਕਿੰਨਾ ਕੁਝ ਸੀ ਜਿਹੜਾ ਕਿਤੇ ਕੰਮ ਨਹੀਂ ਆਇਆ।
ਬਿਲਕੁਲ, you mean practical word, right? Okay okay correct, ਬਿਲਕੁਲ, very true, very true,
ਉਹਦੀ ਜਗ੍ਹਾ ਟੈਕਸਿਸ ਸਿਖਾਏ ਹੁੰਦੇ ਤਾਂ ਸ਼ਾਇਦ ਅੱਜ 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 ਕੰਮ ਆ ਜਾਂਦੇ, ਆਪਣਾ ਟੈਕਸ ਹੀ ਆਪ ਭਰ ਲਿਆ ਕਰਦੇ, ਹਨਾ?
very true, very true.
ਤਾਂ ਪ੍ਰੈਕਟੀਕਲ, ਮਤਲਬ ਸਿਰਫ ਬੁਕਿਸ਼ ਨੌਲੇਜ ਕੁਛ ਨਹੀਂ ਹੁੰਦਾ। ਬੁਕਿਸ਼ ਨੌਲੇਜ ਲੈ ਕੇ ਨੰਬਰ ਲੈਣੇ is nothing.
Hmm hmm
A plus ਲੈ ਲਓਗੇ, ਅੱਜ ਕੱਲ੍ਹ ਗ੍ਰੇਡਿੰਗ ਸਿਸਟਮ ਵੀ ਹੋ ਗਿਆ, ਨੱਬੇ ਲੈ ਲਓ, ਨਾਈਨਟੀ ਨਾਈਨਟੀਜ਼ 'ਚ ਲੈ ਲਓਗੇ, ਨਾਈਨਟੀ ਫਾਈਵ ਲੈ ਲਓਗੇ। ਹੁਣ ਸ਼ਾਇਦ ਥੋੜ੍ਹਾ ਜਿਹਾ ਬੈਟਰ ਹੋ ਗਿਆ ਹੋਵੇ, ਪਰ I don't think so. ਸਾਡੇ ਵੇਲੇ ਵੀ ਇੱਦਾਂ ਹੀ ਹੁੰਦਾ ਸੀ, ਮੈਨੂੰ ਲੱਗਦਾ ਅੱਜ ਕੱਲ੍ਹ ਵੀ ਇੱਦਾਂ ਹੀ ਆ ਕਿ parents must be obsessed.
hmm right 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 hmm
I ਮੈਨੂੰ ਇੰਨਾ ਪਤਾ ਨਹੀਂ, ਪਰ I can only say it ਕਿ ਅੱਜ ਵੀ ਨੰਬਰਸ ਨਾਲ ਆਬਸੈਸਡ ਹੋਣਗੇ ਹੀ ਪੇਰੈਂਟਸ, ਹਨਾ?
ਹੋਣਗੇ ਬਿਲਕੁਲ ਹੈ। ਬਹੁਤ ਸਾਰੇ ਕੇਸਿਸ ਅਸੀਂ ਆਪਣੀ ਫੈਮਿਲੀਜ਼ ਦੇ ਵਿੱਚ ਹੀ ਦੇਖਦੇ ਹਾਂ।
ਅੱਛਾ, ਬਸ ਠੀਕ ਆ।
ਸਾਡੇ ਤੇ ਕਿੰਨਾ ਪ੍ਰੈਸ਼ਰ ਹੁੰਦਾ ਸੀਗਾ, ਜੇ ਇੰਨੇ ਨੰਬਰ ਨਾ ਆਏ ਤਾਂ ਫਿਰ ਦੇਖਿਓ, ਰਾਈਟ?
ਹਾਂ, ਯਾ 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 <laughs> ਮੈਂ ਨਹੀਂ, ਨਾਟ ਐਟ ਆਲ, ਨਹੀਂ, ਲੱਕੀਲੀ I was the lucky one.
ਤੁਸੀਂ ਵੀ ਇੱਕ ਇਹ ਚੀਜ਼ਾਂ ਫੇਸ ਕੀਤੀਆਂ? ਨਹੀਂ? ਅੱਛਾ ਅੱਛਾ ਪੜ੍ਹਾਈ 'ਚ ਪੜ੍ਹਾਈ 'ਚ ਇੰਟਰਸਟਿਡ ਸੀਗੇ, ਪੜ੍ਹਦੇ ਸੀਗੇ, you were brilliant or?
I was the lucky one. No, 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 not that I was brilliant. My mother was brilliant.
That's good.
ਮੇਰੇ ਮੇਰੇ ਮਦਰ ਇੰਨੇ ਚੰਗੇ ਰਹੇ ਨੇ ਕਿ ਉਹਨਾਂ ਨੇ ਅੱਜ ਤੱਕ ਮੈਨੂੰ ਪ੍ਰੈਸ਼ਰ ਨਹੀਂ ਕੀਤਾ।
Okay.
ਮੰਮਾ ਕਹਿੰਦੇ, ਬੇਟਾ, ਜੋ ਸਾਡੇ ਪੇਰੈਂਟਸ ਨੇ ਸਾਡੇ ਤੋਂ ਐਕਸਪੈਕਟ ਨਹੀਂ ਕੀਤਾ, ਮੈਂ ਕਿਉਂ ਕਰਾਂ ਤੁਹਾਡੇ ਤੋਂ?
ਹੂੰ
ਵੀ ਮੇਰੇ ਮਾਪਿਓ ਨੇ ਮੈਨੂੰ ਇੱਦਾਂ ਰੱਖਿਆ ਐਂਡ ਕਦੀ ਪ੍ਰੈਸ਼ਰ 'ਚ ਨਹੀਂ ਰੱਖਿਆ। She was very close to her dad. ਤੇ I think ਨਾਨਾ ਜੀ ਨੇ, ਅਨਫੋਰਚੂਨਟਲੀ ਮੈਂ ਨਾਨਾ ਜੀ ਨੂੰ ਮ- ਮਿਲੀ ਨਹੀਂ, ਬਟ ਮੈਂ ਬਹੁਤ ਚੰਗਾ ਚੰਗਾ ਸੁਣਿਆ ਉਹਨਾਂ ਬਾਰੇ ਤੇ ਉਹਨਾਂ ਦੀ ਗੱਲਾਂ ਤੋਂ ਲੱਗਦਾ ਵੀ ਆ। ਮੰਮੀ ਕਹਿੰਦੇ ਕਿ ਉਹਨਾਂ ਨੇ ਤਾਂ ਪੁੱਤਾਂ ਵਾਂਗੂ ਪਾ- ਪਾਲ ਲਿਆ ਸਾਨੂੰ ਤੇ ਬਸ ਇਹ ਕਹਿੰਦੇ ਸੀ ਕਿ ਪੁੱਤ, ਜੋ ਕਰਨਾ ਕਰੋ ਇੱਜ਼ਤ ਨਾਲ, ਜਿੱਥੇ ਜਾਣਾ ਜਾਓ ਤੇ ਨੋ ਪੜ੍ਹਾਈ ਦਾ ਪ੍ਰੈਸ਼ਰ।
ਹੂੰ
ਤੇ ਮੰਮਾ ਨੇ ਐਗਜ਼ੈਕਟਲੀ ਉਹੀ ਕਾਪੀ ਪੇਸਟ ਕਰਤਾ ਆਪਣੀ ਸਾਡੀ ਪਰਵਰਿਸ਼ 'ਚ ਕਿ ਬੇਟਾ, ਕੋਈ ਪ੍ਰੈਸ਼ਰ ਨਹੀਂ ਆ। ਆਈ ਸਟਿਲ ਰਿਮੈਂਬਰ ਮਨਪ੍ਰੀਤ, ਜਦੋਂ ਦਸਵੀਂ ਤੋਂ ਬਾਅਦ ਆਪਾਂ ਸਬਜੈਕਟ ਚੂਜ਼ ਕਰਨੇ ਹੁੰਦੇ ਨੇ ਨਾ, ਸਾਡੇ ਆਲੇ ਦੁਆਲੇ ਬਹੁਤ ਪ੍ਰੈਸ਼ਰ ਹੁੰਦਾ ਸੀ ਨਿਆਣਿਆਂ ਨੂੰ, ਓ ਮਾਈ ਗੋਡ, ਉਹਨਾਂ ਨੂੰ ਮਤਲਬ ਕਿ ਸਾਇੰਸ ਲੈਣੀ ਆ, ਮੈਡੀਕਲ, ਨਾਨ ਮੈਡੀਕਲ, ਕਾਮਰਸ ਨੂੰ ਵੀ ਨਹੀਂ ਕੁਛ ਮੰਨਦਾ ਸੀ।
ਹੂੰ ਕਰੈਕਟ, ਸਾਇੰਸ ਹੀ ਲੈਣੀ ਹੈ, ਮੈਡੀਕਲ ਲੈਣੀ ਹੈ। ਹੂੰ
ਤੇ ਮੈਂ ਹਿੰਮਤ ਜੀ ਕਰਕੇ, ਮੈਨੂੰ ਲੱਗਿਆ ਮੇਰੇ ਤੇ ਵੀ ਹੋਊਗਾ, ਹਾਲਾਂਕਿ ਕੋਈ ਹਿਸਟਰੀ ਨਹੀਂ ਸੀ, ਮੰਮੀ ਇੰਨੇ ਕੂਲ ਸੀ, ਬਟ ਸਟਿਲ ਮੈਨੂੰ ਲੱਗਿਆ ਸੀ ਹੁਣ ਟੈਂਥ ਤੋਂ ਬਾਅਦ ਤਾਂ ਮੰਮਾ ਮੇਬੀ ਸੀਰੀਅਸ ਹੋਣਗੇ ਔਰ ਕੁਛ ਕਹਿਣਗੇ। ਮੈਂ ਕਿਹਾ, ਮੰਮਾ, ਮੈਂ ਆਰਟਸ ਲੈਣਾ। ਮੰਮੀ ਕਹਿੰਦੇ, ਹਾਂ, ਕੋਈ ਗੱਲ ਨਹੀਂ, that's okay.
ਕੋਈ ਗੱਲ ਨਹੀਂ।
ਪਰ ਮੈਨੂੰ ਲੱਗਦਾ ਹੈ ਕਿ ਆਰਟਸ ਜ਼ਿਆਦਾ ਅ, ਵਧੀਆ ਹੈ ਨਾ ਸਾਇੰਸ ਸਾਇੰਸ ਤੋਂ ਤਾਂ ਵੈਸੇ ਹੀ ਨਾ ਫੀਲਡ ਹੈ ਉਹਦੇ ਅੱਗੇ, ਨਾ ਬਹੁਤ ਵਾਸਟ ਨਹੀਂ ਹੈਗਾ।
ਯਾ ਯਾ ਆਰਟਸ ਤਾਂ ਬਹੁਤ ਅਮੇਜ਼ਿੰਗ ਆ, ਬਟ ਅਨਲੈਸ ਤੁਸੀਂ ਇੰਟਰਸਟਿਡ ਹੋ ਆਪ, ਅਨਲੈਸ ਬੱਚਾ ਆਪ ਇੰਟਰਸਟਿਡ ਹੋਵੇ ਵੀ ਮੈਂ ਜੀ ਇਹ ਕਰਨਾ, ਮੈਂ ਕੱਲ੍ਹ ਨੂੰ ਜਾ ਕੇ ਨਾਨ ਮੈਡੀਕਲ ਮੈਨੂੰ ਕੰਮ ਆਊਗਾ ਮੈਡੀਕਲ। ਕਈ ਬੱਚੇ ਤਾਂ ਪ੍ਰੈਸ਼ਰ 'ਚ ਹੀ ਲੈ ਲੈਂਦੇ ਸੀ ਨਾ, ਪੜ੍ਹਿਆ ਉਹਨਾਂ ਤੋਂ ਜਾਂਦਾ ਨਹੀਂ ਸੀ।
ਪ੍ਰੈਸ਼ਰ 'ਚ ਲੈਂਦੇ ਨੇ, ਬਿਲਕੁਲ। ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ।
ਓ ਮਾਈ ਗॉड, ਨਾਨ ਮੈਡੀਕਲ ਸੀ।
ਮੇਰੇ ਕੋਲ ਨਾਨ ਮੈਡੀਕਲ ਕਰਾਇਆ। I was interested in arts, ਮੈਂ ਤਾਂ ਉੱਠ ਕੇ ਆਰਟਸ ਸੈਕਸ਼ਨ ਚਲ ਗਈ ਸੀ।
ਓ ਹਾਂਜੀ, ਮੈਂ ਤਾਂ ਜੀ ਸ਼ੁਰੂ ਤੋਂ ਹੀ ਆਰਟਸ ਲਿਆ ਸੀ। ਵੈਸੇ ਵੀ ਮੈਂ ਮੈਨੂੰ ਮੈਥ ਪਸੰਦ ਨਹੀਂ ਸੀ ਬਿਲਕੁਲ ਵੀ, ਤਾਂ ਮੈਥ ਤਾਂ ਮੈਂ ਪੜ੍ਹ ਹੀ ਨਹੀਂ ਸੀ ਸਕਦੀ, ਮੇਰਾ ਪੋਸੀਬਿਲਿਟੀ ਨਹੀਂ ਸੀ ਮੈਥ 'ਚ, ਮਤਲਬ ਮੈਂ ਫੇਲ ਹੋ ਜਾਣਾ ਸੀ ਜੇ ਮੈਥ ਗਲਤੀ ਨਾਲ ਲੈ ਲਿਆ ਹੁੰਦਾ।
ਓਕੇ। ਹੂੰ
ਔਰ ਇੰਟਰਸਟ ਵੀ ਨਹੀਂ ਸੀ ਔਰ ਪ੍ਰੈਸ਼ਰ ਵੀ ਨਹੀਂ ਸੀ, ਤਾਂ ਮੈਂ ਉਹ ਬਹੁਤ ਘੱਟ ਇੱਕ ਪਰਸੈਂਟ ਲੱਕੀ ਸਟੂਡੈਂਟਸ 'ਚੋਂ ਸੀ ਉਸ ਟਾਈਮ 'ਚ ਵੀ ਜਿਹਦੇ 'ਤੇ ਕੋਈ ਪ੍ਰੈਸ਼ਰ ਨਹੀਂ ਸੀ।
ਹੂੰ
ਬਟ ਮੈਂ ਆਪਣੇ ਆਲੇ ਦੁਆਲੇ ਬਹੁਤ ਬੱਚੇ ਦੇਖੇ ਨੇ ਜਿਹੜੇ ਬਹੁਤ ਪ੍ਰੈਸ਼ਰ 'ਚ ਹੁੰਦੇ ਸੀ ਔਰ ਜਿਨ੍ਹਾਂ ਦੇ ਮਾਂ ਪਿਓ ਕਹਿ ਚੋਇਸ ਹੀ ਇਹ ਸੀ ਕਿ ਜਾਂ ਨਾਨ ਮੈਡੀਕਲ, ਮੈਡੀਕਲ, ਕਾਮਰਸ ਤੱਕ ਵੀ ਨਹੀਂ ਸੀ ਆਉਣ ਦਿੰਦੇ ਨਿਆਣਿਆਂ ਨੂੰ।
ਹੂੰ ਨਹੀਂ ਆਉਂਦੇ ਸੀਗੇ, right.
So that was sad actually.
ਹੂੰ
ਤੇ ਜਦੋਂ ਮੈਂ ਮੂਵੀ Hoshiar Singh ਦਾ ਮੈਂ ਜਦੋਂ ਵਨ ਲਾਈਨਰ ਸੁਣਿਆ ਜਾਂ ਜਦੋਂ ਹੋਰ ਅੱਗੇ ਅੱਗੇ ਸੁਣੀ, ਤਾਂ ਮੈਨੂੰ ਉਹ ਟਾਈਮ ਯਾਦ ਆ ਗਏ ਕਿ ਇਹ ਤਾਂ ਬਹੁਤ ਇੰਪੋਰਟੈਂਟ ਸਟੋਰੀ ਆ, ਕਿਉਂਕਿ ਇਹ 'ਚ ਸਿਰਫ ਇੱਕ ਮੈਸੇਜ ਨਹੀਂ ਨਿਕਲਦਾ।
ਹੂੰ
ਹੁਣ ਜਿੱਦਾਂ ਤੁਸੀਂ ਆਪਣੇ ਆਪ ਡਿਸਾਈਫਰ ਕੀਤਾ ਕਿ ਬੱਚਿਆਂ ਨੂੰ ਕੰਪੇਅਰ ਨਹੀਂ ਕਰਨਾ, ਇੱਦਾਂ ਨਹੀਂ ਕਰਨਾ, ਉਹ ਤੁਹਾਡੀ ਉਹ ਸੀ।
ਓਕੇ, ਰਾਈਟ। ਹੂੰ
ਇੱਕ ਹੋਰ ਆ ਟੀਚਰਸ ਨੂੰ ਲੈ ਕੇ ਇੱਕ ਮੈਸੇਜ ਆ, ਮਤਲਬ ਬਹੁਤ ਸਾਰੇ ਛੋਟੇ ਛੋਟੇ ਮੈਸੇਜਸ ਨੇ।
ਓਕੇ।
ਬਟ ਬੈਸਟ ਪਾਰਟ ਇਹ ਆ ਕਿ ਕਾਮੇਡੀ 'ਚ ਰੈਪਡ ਅਪ ਆ, ਕਿ ਤੁਸੀਂ ਬੋਰ ਵੀ ਨਹੀਂ ਹੋਣਾ, ਐਂਟਰਟੇਨਮੈਂਟ ਵੀ ਹੋਊਗਾ, ਪਰ ਤੁਹਾਨੂੰ ਇਹ ਵੀ ਪਤਾ ਨਹੀਂ ਚੱਲੂਗਾ ਮੈਸੇਜ ਕਦ ਮਿਲ ਗਿਆ ਤੁਹਾਨੂੰ।
ਹੂੰ
ਸੋ ਇਹ ਬਹੁਤ ਵਧੀਆ।
ਹਰ ਕਿਸੇ ਲਈ ਫਿਲਮ, ਰਾਈਟ?
ਹਰ ਕਿਸੇ ਪ੍ਰੋਪਰ ਫੈਮਿਲੀ ਮੂਵੀ।
ਫੈਮਿਲੀ ਦੇਖੇ, ਬੱਚੇ ਦੇਖੇ, ਸਾਰੇ ਦੇਖਣ। ਹੂੰ
ਮੇਰੀ ਹਮੇਸ਼ਾ ਕੋਸ਼ਿਸ਼ ਵੀ ਇਹੀ ਹੁੰਦੀ ਆ ਕਿ ਜਦੋਂ ਮੇਰੀ ਮੂਵੀ ਕੋਈ ਮੇਰੀ ਪਿਆਰੀ ਜਿਹੀ ਆਡੀਅੰਸ ਦੇਖਣ ਜਾ ਰਹੀ ਆ, ਉਹਨਾਂ ਨੂੰ ਕਿਤੇ ਵੀ ਇਹ ਮਹਿਸੂਸ ਨਾ ਹੋਵੇ ਕਿਹੋ ਜਿਹਾ ਜੋਕ ਆ, ਆਪਾਂ ਤਾਂ ਮੰਮੀ ਪਾਪਾ ਨਾਲ ਆਏ ਆ, ਆਪਾਂ ਤਾਂ ਵੀਰੇ ਨਾਲ ਆਏ ਆ, ਉਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ
That I I want my audience to be very comfortable with each and every joke ਜੋ ਵੀ ਕਰੈਕ ਹੋ ਰਿਹਾ ਮੂਵੀ 'ਚ, ਜੇ ਕਾਮੇਡੀ ਮੂਵੀ ਆ ਐਂਡ ਫੈਮਿਲੀ ਮੂਵੀ ਹੋਵੇ, ਆਰਾਮ ਨਾਲ ਬਹਿ ਕੇ ਦੇਖੋ, ਇੰਜੋਏ ਕਰੋ, ਹੱਸਦੇ ਖੇਡਦੇ ਬਾਹਰ ਆਓ ਤੇ ਇਹ ਫੀਲ ਕਰੋ ਕਿ ਵਾਹ ਕੀ ਮੂਵੀ ਦੇਖੀ ਆ।
ਹੂੰ ਇਹੀ ਪੋਜ਼ਿਟਿਵਿਟੀ ਦਾ ਮੈਂ ਰੀਜ਼ਨ ਵੀ ਪੁੱਛੂੰਗੀ ਤੁਹਾਨੂੰ ਕਿ ਅ, ਸਿੰਮੀ, ਲਾਈਫ ਦੇ ਵਿੱਚ ਕਦੇ ਵੀ ਤੁਸੀਂ ਡਿਸਅਪੁਆਇੰਟ ਹੁੰਦੇ ਹੋ, ਕਦੇ ਵੀ ਫੀਲ ਕਰਦੇ ਹੋ ਕਿ ਯਾਰ ਕੁਝ ਗਲਤ ਹੋ ਗਿਆ ਹੈ, ਲੇਕਿਨ ਫਿਰ ਵੀ ਪੋਜ਼ਿਟਿਵ ਰਹਿਣਾ ਹੈ, ਤੇ Simi Chahal ਦਾ ਕੀ ਉਹ ਕਿਹੜਾ ਕਿਹੜਾ ਸੋਰਸ ਹੈ ਜਿਹੜਾ ਤੁਹਾਨੂੰ ਪੋਜ਼ਿਟਿਵਿਟੀ ਦਿੰਦਾ ਹੈ?
I think A my mother, ਕਿਉਂਕਿ ਮੈਂ ਉਹਨਾਂ ਨਾਲ ਸਭ ਕੁਝ ਡਿਸਕਸ ਕਰਦੀ ਹਾਂ। She is like my guide, she is my best friend, she is everything, because I don't have as such anybody in the industry to talk to. ਤਾਂ ਹਾਲਾਂਕਿ ਮੰਮੀ ਨੂੰ ਵੀ ਅੱਧੀਆਂ ਗੱਲਾਂ Industry ਦੀ ਪਤਾ ਨਹੀਂ ਹੁੰਦੀ, ਪਰ ਮੰਮੀ ਆਪਣੀ ਸਮਝ ਦੇ ਹਿਸਾਬ ਨਾਲ ਮੈਨੂੰ ਆਨਸਰ ਦੇ ਦਿੰਦੇ ਨੇ, ਜਿਹੜਾ ਕਿ ਆਲਵੇਜ਼ ਵਰਕਸ ਆਊਟ।
ਰਾਈਟ। ਓਕੇ।
ਜਿੱਦਾਂ ਆਪਾਂ ਕਹਿੰਦੇ ਨਹੀਂ ਹੋਲੀ ਬਾਈਬਲ ਜਾਂ ਭਗਵਤ ਗੀਤਾ ਜਾਂ ਕੋਈ ਵੀ ਉਹ ਖੋਲ, that's my mother for me. ਤਾਂ ਮੈਂ ਉਹਨਾਂ ਨੂੰ ਜਾ ਕੇ ਦੱਸ ਦਿੰਦੀ ਹਾਂ ਤੇ ਮੰਮਾ ਕਹਿੰਦੇ ਨੇ ਕਿ ਠੀਕ ਹੈ ਬੇਟਾ, ਤੁਸੀਂ ਮੰਮੀ ਦੀ ਜਿੱਦਾਂ ਹੁੰਦਾ, ਮੰਮਾ ਕਹਿੰਦੇ ਔਰ ਐਂਡ it always works, ਕਿਉਂਕਿ ਦੇਖੋ ਉਹਨਾਂ ਦਾ ਐਕਸਪੀਰੀਅੰਸ ਜ਼ਿਆਦਾ ਤੇ ਗੱਲਾਂ ਤਾਂ ਲੈ ਦੇ ਕੇ ਸੇਮ ਜਿਹੀਆਂ ਹੀ ਹੁੰਦੀਆਂ ਨੇ ਜੇ ਪ੍ਰੋਬਲਮਸ ਹੋਣਗੀਆਂ ਲਾਈਫ 'ਚ। ਬਟ ਨਾਓ ਹੁਣ ਤਾਂ ਚਲੋ ਇੰਨਾ ਟਾਈਮ ਹੋ ਗਿਆ, ਹੁਣ ਤਾਂ I try to, ਹੁਣ ਮੈਂ ਆਪਣੇ ਆਪ ਕੋਪ ਕਰਨ ਦੀ ਕੋਸ਼ਿਸ਼ ਕਰਦੀ ਹਾਂ।
ਹੂੰ
I try to maintain my inner child. ਮੈਨੂੰ ਹੁੰਦਾ ਕਿ ਉਹ ਚਾਈਲਡ ਲਾਈਕ ਉਹ ਉਹ ਨਾ ਮਰੇ, ਅੰਦਰਲਾ ਨਿਆਣਾ ਨਾ ਮਰੇ। ਐਂਡ ਜਦੋਂ ਤੱਕ ਤੁਹਾਡਾ ਨਿਆਣਾ ਨਹੀਂ ਅੰਦਰਲਾ ਮਰਦਾ, ਮੈਨੂੰ ਲੱਗਦਾ ਤੁਸੀਂ ਠੀਕ ਹੀ ਰਹਿੰਦੇ ਹੋ।
ਰਾਈਟ। ਹੂੰ
Yeah, you you sorted.
Correct, correct, very true.
ਸੋ Sartaj ਸਰ ਨਾਲ ਤੁਸੀਂ ਹੈ ਨਾ ਸਕਰੀਨ ਸ਼ੇਅਰ ਕੀਤੀ ਹੈ, ਕਿੱਦਾਂ ਦੀ ਪਰਸਨੈਲਿਟੀ ਨੇ? ਪਹਿਲੀ ਵਾਰ ਕੰਮ ਕੀਤਾ ਤੁਸੀਂ ਉਹਨਾਂ ਨਾਲ, ਹੈ ਨਾ?
ਯਾ ਯਾ ਪਹਿਲੀ ਵਾਰੀ ਮਿਲੀ, ਪਹਿਲੀ ਵਾਰੀ ਕੰਮ ਕੀਤਾ। First time ever I have met him. ਮਤਲਬ ਮੈਂ ਅੱਜ ਤੱਕ ਸਰ ਨੂੰ ਕਦੀ ਮਿਲੀ ਵੀ ਨਹੀਂ ਸੀ ਜੀ, ਤੇ ਸੈੱਟ ਤੇ ਹੀ ਮਿਲੇ ਪਹਿਲੀ ਵਾਰੀ, ਸੈੱਟ ਤੇ ਕੰਮ ਹੋਇਆ, ਬਹੁਤ ਵਧੀਆ।
ਓਕੇ।
ਬਈ ਆਈ ਆਲਵੇਜ਼ ਟੈਲ ਪੀਪਲ, ਜਿੱਦਾਂ ਵੀ ਹੁਣ ਮੈਂ ਕਿਸੇ ਨਾਲ ਕੰਮ ਕਰਦੀ ਹਾਂ, ਕਈ ਪਰਸਨੈਲਿਟੀਜ਼ ਦਾ ਲੋਕਾਂ ਨੂੰ ਬਿਲੀਵ ਨਹੀਂ ਹੁੰਦਾ ਕਿ ਇਹ ਫਨੀ ਨੇ, ਐਂਡ ਮੈਂ ਕਿ ਨਹੀਂ ਹੈਗੇ ਨੇ, ਹੁਣ ਮੈਂ ਕੀ, how can.
ਹਾਂ, ਇਹਨਾਂ ਦਾ ਨਾ ਇਹ ਸ਼- ਇੱਕ ਸ਼ੈਤਾਨੀ ਹੈਗੀ ਇਹਨਾਂ 'ਚ।
Yeah, he is he is he is yeah yeah
ਅਸੀਂ ਬਹੁਤ ਵਾਰ ਇਹਨਾਂ ਨਾਲ, ਮੈਂ ਬਹੁਤ ਵਾਰ interview ਕੀਤਾ ਹੈ and ਉਹ ਸਾਫ਼ ਦਿਖਦੀ ਹੈ, ਪਰ ਉਹ ਮੈਨੂੰ ਲੱਗਦਾ ਕਿ ਉਹੀ ਚੀਜ਼ ਤੁਹਾਡੀ ਪੋਜ਼ਿਟਿਵਿਟੀ ਨੂੰ ਬਰਕਰਾਰ ਵੀ ਰੱਖਦੀ ਹੈ, ਰਾਈਟ?
yeah yeah ਬਿਲਕੁਲ ਬਿਲਕੁਲ ਸਰ ਸਰ ਫਨ ਵੀ ਨੇ। ਸਰ 'ਚ ਸਭ ਤੋਂ ਅੱਛੀ ਖਾਸੀਅਤ ਜਿਹੜੀ ਮੈਨੂੰ ਲੱਗਦੀ ਆ, ਸਭ ਤੋਂ ਵਧੀਆ ਗੱਲ ਸਰ 'ਚ ਆ ਕਿ ਸਰ ਕੰਫਰਟੇਬਲ ਬਹੁਤ ਫੀਲ ਕਰਾਂ ਕਰਾਉਂਦੇ ਨੇ ਆਪਣੇ ਕੋ ਆਰਟਿਸਟ ਨੂੰ।
ਹੂੰ।
ਐਂਡ ਜਿੱਦਾਂ ਦਾ ਕੋ ਆਰਟਿਸਟ ਹੁੰਦਾ, ਮੈਨੂੰ ਲੱਗਦਾ ਸਰ ਆਪਣੇ ਆਪ ਨੂੰ ਉੱਦਾਂ ਦਾ ਢਾਲ ਲੈਂਦੇ ਨੇ। ਹੁਣ ਮੇ- ਮੇਰੀ ਆਦਤ ਆ ਮਜ਼ਾਕ ਕਰਨ ਦੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਔਰ ਔਰ ਪ੍ਰੋਬਲਮ ਇਹ ਆ ਕਿ ਮੈਂ ਸਰਕਾਸਟਿਕ ਬਹੁਤ ਆ, ਤਾਂ my sarcasm is like bad. ਕਦੀ ਕਦੀ ਇੰਨਾ ਬੁਰਾ ਹੁੰਦਾ ਕਿ ਮੈਨੂੰ ਆਪਣਾ ਮੈਸੇਜ ਵੀ ਨਹੀਂ, ਬਸ ਬਸ ਬਸ। ਤਾਂ ਸਰ ਨੂੰ ਮੈਂ ਇਨੀਸ਼ੀਅਲ ਡੇਜ਼ 'ਚ ਮੈਂ ਬਹੁਤ ਤੰਗ ਕਰਦੀ ਸੀ, ਪਰ ਸਰ ਫਿਰ ਹੌਲੀ ਹੌਲੀ he got on with it. Sir ਨੂੰ ਸਮਝ ਆ ਗਿਆ ਵੀ ਮਜ਼ਾਕ ਕਰਦੀ ਆ, ਤੇ ਫਿਰ ਸਰ ਵੀ ਉਹੋ ਜਿਹੇ ਹੋ ਗਏ। ਸਰ ਕਹਿੰਦੇ, "ਠੀਕ ਆ, ਆ ਜਾ ਬੇਟਾ, ਠੀਕ ਆ, ਮੈਂ ਦੱਸਦਾ।"
How nice, how nice.
ਤੇ But jokes apart, ਇਹ ਤਾਂ ਚਲੋ ਫਨ ਟਾਈਮ ਦੀਆਂ ਗੱਲਾਂ ਹੁੰਦੀਆਂ ਸੀ, ਬਟ ਸਭ ਤੋਂ ਜਿਹੜੀ ਫੇਵਰੇਟ ਕਨਵਰਸੇਸ਼ਨਸ ਮੇਰੀਆਂ ਸਰ ਨਾਲ ਰਹੀਆਂ ਨੇ, ਉਹ ਰਹੀਆਂ ਨੇ ਨੌਲੇਜ ਵਾਲੀਆਂ ਗੱਲਾਂ, ਕਿਉਂਕਿ ਸਰ ਨੂੰ ਨੌਲੇਜ ਬਹੁਤ ਆ, ਜੋ ਕਿ ਉਹਨਾਂ ਦੀ ਲਿਖਤ 'ਚ ਉਹ ਦਿਸਦਾ ਵੀ ਆ, ਹਨਾ?
ਹੂੰ ਹੂੰ
His writing is like a proof. ਤਾਂ ਇੰਨਾ ਨੌਲੇਜੇਬਲ ਇਨਸਾਨ ਔਰ ਇੰਨਾ ਸੌਰਟਡ ਇਨਸਾਨ ਹੀ ਮੈਨੂੰ ਲੱਗਦਾ ਉਹੋ ਜਿਹੀ ਉਹੋ ਜਿਹਾ ਲਿਖ ਸਕਦਾ, ਤੇ ਬਹੁਤ ਪਿਆਰਾ ਲਿਖਦੇ ਨੇ ਸਰ।
ਰਾਈਟ।
ਜਦੋਂ ਤਾਂ ਸਰ ਦੇ ਗਾਣੇ ਸੁਣਨੇ ਸ਼ੁਰੂ ਕੀਤੇ ਤਾਂ ਮੈਨੂੰ ਲੱਗਦਾ ਸੀ ਇੱਦਾਂ ਕੋਈ ਲਿਖ ਵੀ ਕਿੱਦਾਂ ਸਕਦਾ, ਇੱਦਾਂ ਕੋਈ ਸੋਚ ਵੀ ਕਿੱਦਾਂ ਸਕਦਾ। ਫਿਰ ਸਰ ਨੂੰ ਮਿਲ ਕੇ ਪਤਾ ਚੱਲਿਆ ਕਿ ਓਕੇ, that's how. ਇੱਕ ਸਰ ਦੀ ਹੋਰ ਮੈਨੂੰ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਲੱਗਦੀ ਹੈ, ਸਰ ਆਪਣੇ ਆਪ ਨੂੰ ਹਰ ਕਿਸੇ ਦੇ, ਜਿੱਦਾਂ ਆਪਾਂ ਕਹਿੰਦੇ ਨਾ, to be in someone's shoes, ਉੱਦਾਂ ਰੱਖ ਕੇ ਦੇਖਦੇ ਨੇ।
ਓਕੇ।
ਹਾਂ, ਯਾ ਉਹ ਮੈਂ ਕਈ ਵਾਰੀ ਸਰ ਦਾ ਨੋਟਿਸ ਕੀਤਾ, ਵੈਰੀ ਐਮਪੈਥੈਟਿਕ, ਐਮਪਥੀ ਬਹੁਤ ਆ ਸਰ 'ਚ, ਔਰ ਜੋ ਉਹ ਹਮੇਸ਼ਾ ਪ੍ਰਮੋਟ ਵੀ ਕਰਦੇ ਨੇ, ਜਿਹਦਾ ਉਹ ਹਮੇਸ਼ਾ ਜ਼ਿਕਰ ਵੀ ਕਰਦੇ ਨੇ ਕਿ ਇਨਸਾਨ ਨੂੰ ਹਮੇਸ਼ਾ ਐਮਪੈਥੈਟਿਕ ਹੋਣਾ ਚਾਹੀਦਾ, ਜੋ ਕਿ ਮੈਂ ਵੀ ਜਿਸ ਚੀਜ਼ 'ਚ, ਜਿਸ ਗੱਲ 'ਚ ਬਹੁਤ ਵਿਸ਼ਵਾਸ ਰੱਖਦੀ ਹਾਂ ਕਿ ਐਮਪਥੀ ਸਭ ਤੋਂ ਵੱਡਾ ਇਮੋਸ਼ਨ ਆ। ਮੈਨੂੰ ਲੱਗਦਾ ਜੇ ਆਪਾਂ ਐਮਪਥੀ ਨਾਲ ਹਰ ਕਿਸੇ ਦੀ ਸਿਚੁਏਸ਼ਨ ਸਮਝਣ ਲੱਗ ਜਾਈਏ, ਹਰ ਇਨਸਾਨ ਦੀ, ਤਾਂ ਮੈਨੂੰ ਲੱਗਦਾ ਬਹੁਤ ਸਾਰੀਆਂ ਲੜਾਈਆਂ, ਬਹੁਤ ਸਾਰੀਆਂ ਮਿਸਅੰਡਰਸਟੈਂਡਿੰਗਸ ਘੱਟ ਜਾਣਗੀਆਂ।
ਹੂੰ ਹੂੰ ਹੂੰ
ਤਾਂ ਉਹ ਵੀ ਸਰ 'ਚ ਬਹੁਤ ਵਧੀਆ ਗੁਣ ਆ।
That's good. ਮਤਲਬ ਇਹ ਪੂਰਾ ਪੈਕੇਜ ਆਪਾਂ ਨੂੰ ਬਿਹਾਈਂਡ ਦਾ ਸੀਨਸ ਦੇਖਣ ਨੂੰ ਮਿਲਣਗੇ।
ਯਾ ਜੀ
ਵੈਸੇ ਦੇਖੇ ਅਸੀਂ ਤੁਹਾਡੇ ਗਾਣੇ ਦੇ ਵੀ ਬਹੁਤ ਸਾਰੇ ਸ਼ੇਅਰ ਕੀਤੇ ਤੁਸੀਂ, ਉਹੀ ਦੇਖ ਕੇ ਮਤਲਬ ਵੀ ਵਰ ਲਾਈਕ ਮਸਤ ਆ ਕੰਮ, ਹੈ ਨਾ?
ਯਾ ਯਾ ਯਾ
ਸੋ ਇਹਨਾਂ ਦੀ ਇੱਕ ਅ, ਹੈਗੀ ਹੈ ਅਹਿਸਾਸਾਂ ਦੀ ਦੁਕਾਨ, ਤੁਹਾਨੂੰ ਪਤਾ ਉਹਦੇ ਬਾਰੇ?
ਜੀ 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 ਕਿ ਦ
ਅ, Sartaj ਸਰ ਦੀ ਨਹੀਂ, ਇਹਨਾਂ ਦੀ ਇੱਕ ਜਗ੍ਹਾ ਹੈ ਘਰ ਦੇ ਵਿੱਚ ਹੈ।
ਪੋਇਟਰੀ? ਹਾਂ, ਉਹ ਜਿੱਥੇ ਸਰ ਉਹ ਸਾਰਾ ਰੱਖਦੇ ਨੇ ਇਕੱਠਾ ਆਪਣੇ ਫੈਨਸ ਦਾ।
Correct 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 correct
Yeah yeah so there's a room, there's a special dedicated room ਜਿੱਥੇ ਸਰ ਆਪਣੇ ਸਾਰੇ ਫੈਨਸ ਦਾ ਕੁਛ ਵੀ ਦਿੱਤਾ ਹੋਇਆ, ਚਾਹੇ ਲੈਟਰ ਆ, ਚਾਹੇ ਕੋਈ ਵੀ ਚੀਜ਼ ਆ, ਕੋਈ ਗਿਫਟ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਰ ਉਹ ਸਾਰਾ ਕਲੈਕਟ ਕਰਕੇ ਉੱਥੇ ਰੱਖਦੇ ਨੇ and he he doesn't throw away anything, which is which is beautiful.
very true, very true, very true, very true. ਕਿਉਂਕਿ ਮੈਂ ਬਹੁਤ ਸਾਰੇ ਆਰਟਿਸਟਾਂ ਦਾ ਇਹ ਵੀ ਸੁਣਿਆ ਹੈ ਨਾ, ਗਿਫਟਸ ਆਉਂਦੇ ਨੇ, ਅ, ਬਹੁਤ ਕੁਝ ਆਉਂਦਾ, ਲੇਕਿਨ ਕੋਈ ਬਹੁਤ ਘੱਟ ਲੋਕ ਹੈ ਜਿਹੜੇ ਚੀਜ਼ਾਂ ਸੰਭ That's very good.
Yeah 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 ਮੈਂ ਵੀ ਰੱਖਦੀ ਹਾਂ। ਯਾ ਮੈਨੂੰ ਯਾ
ਇਹੀ ਮੈਂ ਪੁੱਛਣਾ ਚਾਹ ਰਹੀ ਸੀ, ਤੁਹਾਡਾ ਵੀ ਕੋਈ ਪਾਰਟਿਕੂਲਰ ਨਾਮ ਹੈ, ਜਿਵੇਂ ਇਹਨਾਂ ਦਾ ਅਹਿਸਾਸਾਂ ਦੀ ਦੁਕਾਨ ਹੈ ਜਾਂ ਕੁਝ ਤੁਸੀਂ ਕ੍ਰੀਏਟ ਕੀਤਾ?
ਨਹੀਂ, ਨਾ ਨਾਮ ਨਹੀਂ ਆ, ਨਾਮ ਨਹੀਂ ਆ, ਇੱਕ ਪਾਰਟਿਕੂਲਰ ਜਗ੍ਹਾ ਜਿੱਥੇ ਮੈਂ ਰੱਖਦੀ ਹਾਂ, ਜਿੱਥੇ ਵੀ ਮੈਨੂੰ ਕੋਈ ਵੀ ਅੱਜ ਤੱਕ ਕੋਈ ਲੈਟਰ ਮਿਲਿਆ, ਕੋਈ ਸਪੈਸ਼ਲੀ ਜਿਹੜੇ ਹੈਂਡਮੇਡ ਚੀਜ਼ਾਂ ਬੱਚੇ ਦਿੰਦੇ ਨੇ ਜਾਂ ਕੁਛ ਵੀ, ਉਹ ਤਾਂ ਰੱਖਦੀ ਮੈਂ ਸਾਰਾ ਕੁਛ ਆ, ਪਰ ਮੈਨੂੰ ਸਪੈਸ਼ਲੀ ਉਹ ਚੰਗਾ ਲੱਗਦਾ ਜਿੱਥੇ ਛੋਟੇ ਛੋਟੇ ਬੱਚੇ ਕੁਛ ਲਿਖ ਕੇ ਦਿੰਦੇ ਨੇ, ਬਣਾ ਕੇ ਦਿੰਦੇ ਨੇ, ਕਾਰਡਸ ਬਣਾ ਕੇ ਦਿੰਦੇ ਨੇ, ਉਹ 'ਤੇ heart cuttings, because I remember when we were kids ਸਾਨੂੰ ਕਿੰਨਾ ਚਾਅ ਹੁੰਦਾ ਸੀ ਆਰਟ ਐਂਡ ਕਰਾਫਟ 'ਚ, ਉਹ ਦਿਲ ਜਿਹਾ ਬਣਾ ਦਿਓ, ਕੈਂਚੀ ਨਾਲ ਉਹ ਕੱਟ ਦਿਓ, ਉਹਦੇ ਵਿੱਚੋਂ ਦਿਸਦਾ ਸੀ, ਰਿਮੈਂਬਰ?
ਮਿਹਨਤ ਕਰਦੇ, ਐਫਰਟਸ ਕਰਦੇ, right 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 how sweet. ਆਹੋ, ਹਾਂ, ਰਾਈਟ।
ਉਹ ਅੱਧਾ ਜਿਹਾ ਕੱਟ ਕੇ ਫਿਰ ਉਹਨੂੰ ਖੋਲ ਕੇ ਫੋਲਡ ਖੋਲਦਾ ਸੀ ਤਾਂ ਹਾਰਟ ਬਣ ਜਾਂਦਾ ਸੀ।
ਹੂੰ
ਸੋ ਮੈਨੂੰ ਮੈਨੂੰ ਵੀ ਬਹੁਤ ਪਸੰਦ ਆ। ਹਾਲਾਂਕਿ ਮੈਨੂੰ ਸਰ ਜਿੰਨੀਆਂ ਚੀਜ਼ਾਂ ਨਹੀਂ ਮਿਲੀਆਂ ਹੋਈਆਂ, ਪਰ ਜਿੰਨੀਆਂ ਵੀ ਯਾ ਯਾ ਇਹ ਇਹ gestures, I love it, I love I love it, I love
ਹਾਂ, ਨਹੀਂ ਸਟਿਲ, ਪਰ ਮੈਨੂੰ ਲੱਗਦਾ ਕਿ ਇਹ ਪਿਆਰ ਹੈ, ਇਹੀ ਜੈਸਚਰਸ ਜਿਹੜੇ ਤੁਹਾਨੂੰ ਹੈ ਨਾ active ਰੱਖਦੇ ਆ, ਐਨਰਜੀ ਦਿੰਦੇ ਆ, ਰਾਈਟ? ਤੇ ਤੁਸੀਂ ਪਰਸਨਲੀ ਆਰਟ ਐਂਡ ਕਰਾਫਟ ਚ ਬਿਲੀਵ ਕਰਦੇ ਹੋ, ਖੁਦ ਕਰਦੇ ਹੋ ਕ੍ਰੀਏਟੀਵਿਟੀ?
ਨਹੀਂ, ਹੁਣ ਹੁਣ ਤਾਂ ਨਹੀਂ ਮਨਪ੍ਰੀਤ, ਹੁਣ ਤਾਂ ਚਲੋ ਨਹੀਂ ਟਾਈਮ ਮਿਲਦਾ ਜਾਂ ਹੁਣ ਮੌਕਾ ਵੀ ਨਹੀਂ ਮਿਲਦਾ, ਪਰ ਨਿੱਕੇ ਹੁੰਦੇ, ਓ ਮਾਈ ਗੋਡ, ਮੈਨੂੰ ਤਾਂ ਚੀਜ਼ਾਂ ਮਿਲਣੀਆਂ ਚਾਹੀਦੀਆਂ ਸੀ।
ਓਕੇ, ਹੂੰ ਹੂੰ
ਮੈਂ ਤਾਂ ਕਿਤੋਂ ਕਿਤੋਂ, ਮੈਨੂੰ ਨਾ ਪੈਬਲਸ ਇਕੱਠਾ ਕਰਨ ਦਾ ਮੈਨੂੰ ਬਹੁਤ ਸ਼ੌਂਕ ਆ, ਹਜੇ ਵੀ ਆ ਉਹ, ਮੈਨੂੰ ਨਿੱਕੇ ਹੁੰਦੇ ਤੋਂ ਹੀ ਆ।
ਓਕੇ ਓਕੇ
ਮੈਂ ਉਹ ਅਲੱਗ-ਅਲੱਗ ਡਿਫਰੈਂਟ ਲੁਕਿੰਗ ਪੱਥਰ ਨਹੀਂ ਹੁੰਦੇ, ਤਾਂ ਜਿੱਥੇ ਵੀ ਸਾਡੇ ਤਾਂ ਕਿਤੇ ਕਿਸੇ ਨੇੜੇ ਸਾਹਮਣੇ ਬਜਰੀ ਸੁੱਟ ਜਾਣੀ ਕਿਸੇ ਨੇ, ਮੈਂ ਉਹ 'ਚ ਹੀ ਉਹ 'ਚ ਹੀ ਫਰੋਲਦੇ ਰਹਿਣਾ, ਔਰ ਉਹ 'ਚੋਂ ਕਦੀ ਕਦੀ ਬਹੁਤ ਸੋਹਣੇ ਪੱਥਰ ਲੱਭਦੇ ਹੁੰਦੇ ਸੀ।
ਰਾਈਟ।
ਫਿਰ ਜਦੋਂ ਵੱਡੇ ਹੋਏ ਥੋੜ੍ਹੇ, ਜਦੋਂ ਬੀਚ ਪਹਿਲੀ ਵਾਰੀ ਦੇਖੀ, ਬੀਚ ਤੋਂ ਬਹੁਤ ਉਹ ਸ਼ੰਖ ਸਿੱਪੀਆਂ ਜਿਹੀਆਂ ਜਾਂ ਕੁਛ ਵੀ, then ਪੱਥਰ, ਮੈਨੂੰ ਉਹ ਬਹੁਤ ਸ਼ੌਂਕ ਸੀ। ਫਿਰ ਘਰੇ ਆ ਕੇ ਕਦੀ ਕੁਛ ਜੋੜੀ ਜਾਣਾ, ਕੋਈ ਕਾਰਡ 'ਤੇ ਬਣਾਈ ਜਾਣਾ, ਫਿਰ ਕਿੰਨੀ ਕਟਿੰਗਸ ਮੈਗਜ਼ੀਨ 'ਚੋਂ ਕੁਛ ਕੱਟ ਲਿਆ, ਕੋਈ ਬਣਾ ਲਿਆ, ਸਕ੍ਰੈਪ ਬੁੱਕਸ ਐਂਡ ਉਹ ਜਿਹਨੂੰ ਅੱਜ ਕੱਲ੍ਹ ਕੀ ਕਹਿ ਦਿੰਦੇ ਨੇ, ਮੂਡ ਬੋਰਡ ਕਹਿ ਦਿੰਦੇ ਨੇ, ਜਾਂ ਪਤਾ ਨਹੀਂ ਵੀ ਆਪਣਾ ਸਾਲ ਦਾ ਬਣਾ ਲਓ ਗੋਲਸ ਵਾਲਾ, ਉਹ ਮੈਂ ਉਦੋਂ ਤੋਂ ਹੀ ਨਿੱਕੇ ਹੁੰਦੇ ਤੋਂ ਕਰਦੀ ਹੁੰਦੀ ਸੀ।
ਹੂੰ ਹੂੰ
ਉਹ ਜਿਹੜਾ ਪਤਾ ਨਹੀਂ ਕੀ ਗੋਲਸ ਟਾਈਪ ਕੁਛ ਉਹਨੂੰ ਕਹਿੰਦੇ ਨੇ, ਜਿੱਥੇ ਤੁਸੀਂ ਵੀ ਆਪਣਾ ਦੇਖਣਾ ਹੁੰਦਾ ਵੀ ਤੁਸੀਂ ਇਹ ਬਣਨਾ ਚਾਹੁੰਦੇ ਹੋ ਜਾਂ ਇਹ ਕਰਨਾ ਚਾਹੁੰਦੇ ਹੋ।
ਹੂੰ ਓਕੇ, ਹੂੰ
ਸੋ ਉਹ ਜਿਹਾ ਕੁਛ ਬਹੁਤ ਕੁਛ ਆਰਟ ਐਂਡ ਕਰਾਫਟ ਮੈਂ ਬਹੁਤ ਕੀਤਾ, ਰੱਖੜੀਆਂ ਬਣਾਈ ਜਾਣੀਆਂ ਜਾਂ ਐਂਡ then ਕੀ ਸਿਲਾਈ ਕਢਾਈ, ਉਹ ਬਹੁਤ ਕੁਛ।
that's good. ਹੁਣ ਸਿੰਮੀ ਵੱਡੀ ਹੋ ਗਈ?
ਨਹੀਂ ਨਹੀਂ, not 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 really, physically maybe, mentally not.
ਨਹੀਂ? Best compliment, best compliment ਹੁਣ ਤੱਕ ਦਾ, ਚਾਹੇ ਫੈਨਸ ਵੱਲੋਂ, ਚਾਹੇ ਤੁਹਾਡੇ ਮਦਰ ਹੀ, ਜਿਹੜੀ ਗੱਲ ਤੁਹਾਨੂੰ ਬੜੀ ਰਿਪੀਟ ਤੇ ਬੋਲਦੇ ਨੇ?
ਕੰਪਲੀਮੈਂਟ ਮੈਨੂੰ ਲੱਗਦਾ ਮਾਵਾਂ ਦਾ ਘੱਟ ਹੀ, mummy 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 is the one who helps me to be grounded. ਤਾਂ ਕੰਪਲੀਮੈਂਟ ਤਾਂ ਚਲੋ ਦਿੰਦੇ ਦਿੰਦੇ ਹੀ ਹੋਣਗੇ, ਮੈਨੂੰ ਲੱਗਦਾ ਆਬਵੀਅਸਲੀ ਦਿੰਦੇ ਹੋਣਗੇ, ਬਟ ਮੇਰੇ ਲਾਈਫ 'ਚ ਮਦਰ ਇਹੋ ਜਿਹੇ ਨੇ ਜਿਹੜੇ ਮੈਨੂੰ ਗਰਾਊਂਡਡ। ਕੋਈ ਨਾ ਬੇਟਾ, ਆ ਜਾਓ, ਆ ਜਾਓ, ਥੱਲੇ ਆ ਜਾਓ, ਕੋਈ ਨਾ, ਕੋਈ ਨਾ।
ਤਾਂ compliment fans.
Obviously smile.
Yeah, yeah, smile, smile and positivity and fun, cuteness and uh, realism or something, because I'm very like I'm very like ਜਿਹੋ ਜੀ, ਮਤਲਬ ਜਦੋਂ ਮੈਨੂੰ ਕੋਈ ਆਫ the Instagram ਮਿਲਦਾ ਜਾਂ ਕੋਈ ਸਾਨੂੰ, ਤੁਸੀਂ ਤਾਂ ਉਹੋ ਜਿਹੀ ਹੋ, ਤੁਸੀਂ ਤਾਂ ਉਹੋ ਜਿਹੀ ਹੋ।
ਇਹੀ positivity ਹੈ ਤੁਹਾਡੀ, cuteness.
ਮੈਂ ਕਿਹਾ ਹਾਂਜੀ, ਮੈਂ ਉਹੋ ਜਿਹੀ ਹਾਂ, ਮੈਂ ਕੀ ਕਰਾਂ ਹੁਣ।
ਨਹੀਂ, ਬਹੁਤ ਘੱਟ ਪਰਸਨੈਲਿਟੀਜ਼ ਹੁੰਦੀਆਂ ਨੇ ਸਿਮੀ ਐਵੇਂ ਦੀਆਂ ਐਕਚੁਅਲੀ, ਸੀਰੀਅਸਲੀ, ਔਰ ਮੈਂ ਇਹ ਚੀਜ਼ ਮੈਂ ਵੀ ਫੀਲ ਕਰ ਪਾ ਰਹੀ ਹੁਣ। ਸੋ ਕਲੈਕਸ਼ਨ ਕਿਸ ਚੀਜ਼ ਦੀ ਸਭ ਤੋਂ ਜ਼ਿਆਦਾ ਕਰਦੇ ਹੋ? ਰਾਈਟ, ਲਾਈਕ ਕੁੜੀਆਂ ਨੂੰ ਬੜਾ ਸ਼ੌਂਕ ਹੁੰਦਾ ਕੱਪੜਿਆਂ ਦਾ, ਹੈ ਨਾ, ਜੁੱਤਿਆਂ ਦਾ, ਹੀਲਸ ਦਾ, ਤੇ ਇਹ ਅ, ਸਿਮੀ ਪਰਸਨਲੀ ਕਿਹੜੀ ਚੀਜ਼ ਜ਼ਿਆਦਾ ਪਸੰਦ?
ਉਹ ਇਹ ਇਹ ਅੱਜ ਦਾ ਇਹ ਸੇਮ ਸੇਮ ਸੈਕਿੰਡ ਕੁਐਸਚਨ ਹੈ ਇਹ।
ਸ਼ਾਪਿੰਗ ਲਈ ਨਿਕਲਦੇ ਹੋ ਤਾਂ ਕੀ ਲੈ ਕੇ ਆਉਂਦੇ ਹੋ ਸਭ ਤੋਂ ਜ਼ਿਆਦਾ?
ਮੈਂ ਕੁਝ ਹੋਰ ਲਵਾਂ ਨਾ ਲਵਾਂ, ਮੈਂ ਹਜੇ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਕੱਪੜੇ ਤਾਂ ਸੁੱਖ ਨਾਲ ਬਹੁਤ ਨੇ, ਇੰਨੇ ਨੇ ਕਿ ਹੁਣ ਤਾਂ ਮੈਨੂੰ ਵੀ ਖਿਝ ਆਉਣ ਲੱਗ ਗਈ ਆਪਣੇ ਆਪ ਤੇ।
Okay
ਉਹ ਜਿੱਦਾਂ ਮਾਮਾ ਕਹਿੰਦੀ ਨਹੀਂ ਹੁੰਦੀ ਵੀ ਬਸ ਅੱਗ ਲਾ ਦਿਓ ਹੁਣ ਇਹਨਾਂ ਨੂੰ, ਇੱਕ ਰੂੜੀ ਲਾ ਲਓ, ਇੱਕ ਬਣਾ ਲਓ ਤੇ ਅੱਗ ਲਾ ਦਿਓ। ਤੇ ਸੋ ਨਾਟ ਕਲੋਥਸ ਐਨੀਮੋਰ, ਕਿਉਂਕਿ ਉਹ ਹੋ ਗਿਆ ਮੈਨੂੰ ਲੱਗਦਾ ਮੇਰਾ ਸ਼ੌਂਕ ਪੂਰਾ। ਪਰ ਮੈਨੂੰ ਸ਼ੁਰੂ ਤੋਂ ਹੀ ਪਰਫਿਊਮਸ ਦਾ ਬਹੁਤ ਸ਼ੌਂਕ ਆ ਤੇ ਅੱਜ ਤੱਕ ਉਹ ਆ।
okay so so birthday date ਤੁਹਾਡੀ ਕੀ ਬਣਦੀ ਹੈ ਟੋਟਲ?
ਟੋਟਲ ਕੀ ਬਣਦੀ ਆ?
ਲਾਈਕ twenty one, thirty one?
ਮੇਰਾ ਨੌ ਨੰਬਰ, ਨੌ ਨੌ।
ਤੁਹਾਨੂੰ ਪਤਾ ਹੈ ਨੌ ਨੰਬਰ ਦੀ ਇੱਕ ਸਪੈਸ਼ਲਿਟੀ ਪਤਾ ਹੈ?
ਨਹੀਂ ਨਹੀਂ।
ਇਹ ਸਾਲ ਤੁਹਾਡਾ ਹੈ।
ਅੱਛਾ
ਇਹ ਛੇ ਨੰਬਰ ਔਰ ਨੌ ਨੰਬਰ ਦਾ ਇਹ ਸਾਲ ਹੈ, ਹੈ ਨਾ। ਮੈਂ ਬੜੀ ਰਿਸਰਚ ਕਰਦੀ ਹਾਂ ਨਿਊਮਰੋਲੋਜੀ।
ਅੱਛਾ, ਤੁਸੀਂ ਨਿਊਮਰੋ, ਅੱਛਾ ਅੱਛਾ,
ਹਾਂ, ਮੈਂ ਆਮ ਬਿਲੀਵ ਕਰਦੀ, ਬਹੁਤ ਜ਼ਿਆਦਾ ਨਹੀਂ ਪਰ ਮੈਂ ਕਰਦੀ ਹਾਂ। ਸੋ ਇਹ ਮਾਰਚ ਦਾ ਈਅਰ ਆ, ਰਾਈਟ, ਨੌ ਨੰਬਰ ਦਾ, ਤੇ ਮੈਨੂੰ ਲੱਗਦਾ ਤੁਹਾਡਾ ਹੀ ਸਾਲ ਹੈ, ਤਾਂ ਹੀ ਤੁਹਾਡੀ ਪਹਿਲੀ ਫਿਲਮ ਰਿਲੀਜ਼ ਹੋ ਰਹੀ ਹੈ।
ਮੇਰਾ ਸਾਲ ਹੈ ਉਹ। ਵਾਹਿਗੁਰੂ ਵਾਹਿਗੁਰੂ, ਚਲੋ ਰੱਬ ਸੁੱਖ ਰੱਖੇ।
ਬਹੁਤ ਪੋਜ਼ਿਟਿਵ ਰਹਿਣਾ ਤੁਸੀਂ, ਓਕੇ?
ਠੀਕ ਆ ਜੀ, ਠੀਕ ਆ।
ਤੇ
ਕੋਈ ਕੋਈ ਤੁਸੀਂ ਮੈਨੂੰ ਟਿਪਸ ਦੇਣਾ ਚਾਹੁੰਦੇ ਹੋ ਮਨਪ੍ਰੀਤ, ਦੇ ਦਿਓ।
ਟਿਪਸ, ਨੈਗੇਟਿਵ ਨਹੀਂ ਹੋਣਾ ਤੁਸੀਂ ਔਰ try to wear white colour ਜਿੰਨਾ ਪਾ ਸਕਦੇ ਹੋ, ਹੈ ਨਾ, ਤੁਹਾਨੂੰ ਬਹੁਤ ਜ਼ਿਆਦਾ ਉਹ ਕਰੂਗਾ ਵਾਈਟ ਔਰ ਬਰਾਊਨ ਕਲਰ।
ਓਕੇ, ਅੱਛਾ, ਵਾਹ। ਇਹ ਹੁਣ ਬਰਾਊਨ ਵੀ ਵਾਈਟ ਵੀ, ਬਸ ਇਹ ਇਹ ਦੇਖੋ ਮੈਂ ਫੋਲੋ ਕਰਨਾ ਹੁਣ।
ਹਾਂ, ਵਾਈਟ ਔਰ ਬਰਾਊਨ।
ਜੇ ਤੁਸੀਂ ਮੈਨੂੰ ਵਾਈਟ 'ਚ ਦੇਖੋਗੇ ਤਾਂ ਤੁਸੀਂ ਰੀਜ਼ਨ ਸਮਝ ਜਿਓ ਵੀ ਇੰਨਾ ਵਾਈਟ ਰੰਗ ਕਿਉਂ ਪਾਉਂਦੀ ਹੈ ਇਹ।
ਹਾਂ, ਸੱਚੀ ਵਾਈਟ ਕਲਰ ਹੈ ਨਾ, ਵਾਈਟ ਕਲਰ ਹਾਂ, ਔਰ ਬਲੈਕ ਕਲਰ ਅਵੋਇਡ ਕਰਿਓ ਜਿੰਨਾ ਕਰ ਸਕਦੇ ਹੋ।
ਮੈਨੂੰ ਵੈਸੇ ਵੀ ਪਸੰਦ ਆ ਵਾਈਟ ਪਾਉਣਾ, ਬਲੈਕ ਮੈਨੂੰ ਪਸੰਦ ਵੀ ਨਹੀਂ ਇੰਨਾ ਪਾਉਣਾ।
ਹੂੰ ਹਾਂ, ਔਰ ਨੌ ਨੌ ਨੰਬਰ ਤੁਹਾਡਾ ਹੈ ਔਰ ਇਹ ਮਾਰਚ ਦਾ ਈਅਰ ਆ ਔਰ ਛੇ ਔਰ ਮੇਰਾ ਛੇ ਛੇ ਔਰ, ਹਾਂ, ਛੇ ਔਰ, ਯੈਸ, ਨੌ ਔਰ ਛੇ ਦਾ ਕੰਬੀਨੇਸ਼ਨ ਬੈਸਟ।
ਸੋ ਵਾਓ, ਵਰਕਸ ਫॉर ਮੀ। ਠੀਕ ਆ, ਚਿੱਟਾ ਪਾਵਾਂਗੇ। ਤੁਹਾਡਾ ਕੀ ਆ? ਬਸ ਮੇਰੇ ਤਾਂ।
ਅਗਰ ਤੁਹਾਨੂੰ ਕੋਈ ਛੇ ਨੰਬਰ ਵਾਲਾ ਬੰਦਾ ਮਿਲਦਾ ਨਾ, it means ਕਿ ਤੁਸੀਂ ਵੀਨਸ ਕੈਰੀ ਕਰ ਰਹੇ ਹੋ ਨਾਲ।
ਅੱਛਾ ਅੱਛਾ ਅੱਛਾ, ਵਾਹ, ਚਲੋ ਫਿਰ
ਹਾਂ, ਤੁਹਾਨੂੰ ਵੀਨਸ
ਮਨਪ੍ਰੀਤ ਨੂੰ ਕਿਡਨੈਪ ਕਰ ਲੈਣਾ ਸੀ।
ਮਤਲਬ ਤੁਹਾਡਾ ਵੀਨਸ ਨੂੰ ਹੋਰ ਵੀ ਜ਼ਿਆਦਾ ਐਕਟਿਵ ਕਰੇਗਾ ਉਹ ਔਰ ਤੁਹਾਨੂੰ ਪੋਜ਼ਿਟਿਵਿਟੀ ਦੇਗਾ।
ਜੀ ਜੀ।
ਔਰ ਛੇ ਨੰਬਰ ਨਾਲ ਜਿੰਨੀ ਯਾਰੀ ਦੋਸਤੀ ਬਣਾ ਸਕਦੇ ਹੋ ਨਾ ਇਸ ਸਾਲ,
ਛੇ ਨੰਬਰ ਵਾਲਿਓ, D M me, hit me up.
Seriously ਮੈਂ ਬੜੀ ਰਿਸਰਚ ਕੀਤੀ। ਮੈਂ ਮੇਰਾ ਛੇ ਨੰਬਰ ਆ ਨਾ, ਮੈਂ ਛੇ ਵਾਰ ਇੰਨੀ ਵੀ ਛੇ ਦੀ ਕਿਹਦੇ ਨਾਲ ਬਣ ਸਕਦੀ ਆ, ਛੇ ਨੰਬਰ ਕਿਹਦੇ ਕਿਹਦੇ ਨਾਲ ਹੈ ਨਾ ਜ਼ਿਆਦਾ ਗੱਲਾਂ ਕਰ ਸਕਦਾ ਹੈ ਔਰ ਕਿਹਦੇ ਤੋਂ ਦੂਰ ਰਹਿਣਾ ਹੈ ਸਾਰਾ।
ਅੱਛਾ ਅੱਛਾ, ਹਾਂਜੀ ਹਾਂਜੀ। ਓ ਤਾਂ ਇਹ ਨੌ ਦਾ ਤਾਂ ਤਾਂ ਨਹੀਂ ਆ, because ਇਹ ਜਿੱਦਾਂ ਇਕੱਠਾ ਦੋ, ਹਾਂ, ਨੌ, ਜਾਂ ਫਿਰ ਉਹਨੂੰ ਇਨਵਰਟ ਕਰਕੇ ਪੁੱਠਾ ਕਰਕੇ ਛੇ ਬਣ ਜਾਂਦਾ, ਤਾਂ ਕਰਕੇ।
ਔਰ ਦੋ ਹਜ਼ਾਰ ਪੱਚੀ ਦਾ ਟੋਟਲ ਹੈ ਨਾ ਨੌ, ਤੇ ਜਿਹਦਾ ਜਿਹਦਾ ਨੌ ਨੌ ਬਣਦਾ, ਸਪੋਜ਼ ਅਠਾਰਾਂ। ਹਾਂ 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 ਹਾਂ, ਇਹ ਇਹ ਸਾਰਾ ਤਿੰਨ, ਛੇ ਔਰ ਨੌ, ਇਹ ਇੱਕ ਹੀ ਫੈਮਿਲੀ ਦੇ ਲੋਕ ਹੈ।
ਸੌਰੀ, ਤਿੰਨ ਵੀ
ਨਹੀਂ, ਲੇਕਿਨ ਨੌ ਦਾ ਔਰ ਛੇ ਦਾ ਜ਼ਿਆਦਾ ਹੈ।
Done done. ਬਈ ਕੌਣ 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 ਆ ਨੌ ਤੇ ਛੇ ਨੰਬਰ ਵਾਲਾ?
So try to be positive ਬਸ।
ਓ,
ਓ ਮਾਈ ਗॉड, ਤੁਹਾਡੀ team.
are you kidding me? ਆਪ ਛੇ ਹੋ, ਸਾਥ ਵੀ ਆਪ।
ਆਪ ਚਲੋ।
ਬਸ Simi, ਚੱਲੀਏ ਚੱਲੀਏ, ਇਹ ਬਸ ਆਪਾਂ ਮ- ਮੈਂ ਕਹਿ ਰਹੀ ਹਾਂ ਤੁਹਾਨੂੰ।
ਬਸ ਸੌਰਟਡ ਆ, ਮੈਂ ਮੇਰਾ ਤਾਂ ਜੀ ਹੋ ਗਿਆ, ਮੈਂ ਮੇਰੀ ਪੂਰੀ team ਬਸ।
Seriously, serious, positivity, positivity everywhere.
ਇਹ ਮੇਰੇ ਮੈਨੇਜਰ ਨੇ ਸਾਧਵੀ ਜੀ ਅੱਜ ਤੋਂ ਬਾਅਦ।
ਛੇ ਨੰਬਰ ਨੇ।
ਛੇ ਨੇ, ਤਿੰਨੋਂ ਛੇ ਨੇ, ਤਿੰਨੋਂ ਛੇ ਨੇ।
ਵੀਨਸ, ਤੁਸੀਂ ਤੁਸੀਂ ਵੀਨਸ ਕੈਰੀ ਕਰ ਰਹੇ ਹੋ।
Makeup, hair, manager.
ਬਸ ਇਹ ਇਕੱਠੇ ਰਹਿਣਾ ਤੁਸੀਂ।
ਨਹੀਂ, ਇਕੱਠੇ ਹੀ ਆ ਜੀ, ਇਕੱਠੇ ਹੀ ਆ।
ਚਲੋ, that's very very good. ਬੜੀਆਂ ਬੜਾ ਮਜ਼ਾ ਆਇਆ Simi ਤੁਹਾਡੇ ਨਾਲ।
ਤੁਹਾਨੂੰ ਹੁਣ ਮੈਂ ਪ੍ਰੀਮੀਅਰ ਤੇ ਮਿਲਣਾ ਪਰ।
ਹਾਂ ਹਾਂ ਪੱਕਾ ਪੱਕਾ, I will definitely, ਹਾਂ ਬਿਲਕੁਲ ਬਿਲਕੁਲ, ਡੈਫੀਨਿਟਲੀ ਆਈਲ ਕਮ ਯਾਰ, I will definitely come to support you.
okay, ਮੈਂ ਮੈਨੂੰ ਚਾਹੀਦਾ
So Simi, ਇੱਕ ਸੁਨੇਹਾ ਦੇ ਦਿਓ ਹੈ ਨਾ ਫਿਲਮ ਦੇ ਲਈ, ਅਪੀਲ ਕਰ ਦਿਓ ਕਿ ਮੇਰੀ ਫਿਲਮ ਆ ਰਹੀ ਹੈ ਔਰ ਕਿਉਂ ਦੇਖਣ ਜਾਣ ਲੋਕ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ Simi Chahal ਤੇ ਸਾਡੀ ਮੂਵੀ ਆ ਰਹੀ ਹੈ ਜੀ ਸੱਤ ਫਰਵਰੀ ਨੂੰ Hoshiar Singh. ਪਲੀਜ਼ ਆਪਣੇ ਪਰਿਵਾਰਾਂ ਨਾਲ ਜਾ ਕੇ ਦੇਖਿਓ, ਇੱਕ ਫੁੱਲ ਫਲੈਜਡ ਫੈਮਿਲੀ ਮੂਵੀ ਆ, ਅਮ, ਇੱਕ ਕਾਮੇਡੀ ਮੂਵੀ ਆ, ਪਰ ਬਹੁਤ ਸੋਹਣੇ ਮੈਸੇਜ ਇਹ 'ਚ, ਬਹੁਤ ਸੋਹਣਾ ਮੈਸੇਜ ਰੈਪਡ ਆ। ਤੁਸੀਂ ਹੱਸਦੇ ਹੱਸਦੇ ਤੁਹਾਨੂੰ ਪਤਾ ਹੀ ਨਹੀਂ ਚੱਲੂਗਾ ਤੁਸੀਂ ਕਦੋਂ ਮਾੜਾ ਜਿਹਾ ਰੋ ਪੋਗੇ <laughs> ਤੇ ਤੇ ਅ, ਤੁਸੀਂ ਇੱਕ ਬਹੁਤ ਹੀ ਪਿਆਰਾ ਜਿਹਾ ਅਹਿਸਾਸ ਲੈ ਕੇ ਨਿਕਲੋਗੇ ਸਿਨੇਮਾ ਹਾਲ ਚੋਂ। ਇਹ ਤੁਹਾਨੂੰ ਮੈਂ ਮਤਲਬ ਮੇਰਾ ਵਾਅਦਾ ਹੈ ਪੱਕਾ ਪੱਕਾ।
So thank you so very very much, ਬੜਾ ਸਵਾਦ ਆਇਆ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਕਿ ਫਿਲਮ ਨੂੰ ਬਹੁਤ ਪਿਆਰ ਮਿਲੇਗਾ ਮਿਲੇਗਾ।
Pleasure ਜੀ, thank you, thank you, thank you.
This is your year. ਸੇ ਮੇਰੇ ਨਾਲ ਸੀਗੇ Simi Chahal, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਫਿਲਮ Hoshiar Singh ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ, ਸੋ ਅਸੀਂ ਇਸ ਫਿਲਮ ਦਾ ਮਾਣ ਵਧਾਉਣਾ ਹੈ ਤੇ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾਣਾ ਇਸ ਫਿਲਮ ਨੂੰ ਡੈਫੀਨਿਟਲੀ ਦੇਖਣ ਦੇ ਲਈ। ਜ਼ਰੂਰ ਸਪੈਸ਼ਲ ਟਾਈਮ ਕੱਢਣਾ ਹੈ ਸਪੈਸ- ਅ, Hoshiar Singh ਦੇ ਲਈ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।